ਜੇ ਆਪਦੇ ਖੇਤ 'ਚ ਬੀਜ ਕੇ ਸਾਨੂੰ ਦਿੰਦਾ, ਜੇ ਤਾਂ ਇਹਦੇ ਲਾਸ ਹੋਊਗਾ ਤਾਂ ਫਿਰ ਸਾਡੇ ਵੀ ਹੋਊਗਾ।
ਹਾਂ, ਬਿਲਕੁਲ।
ਲਾਸ ਤਾਂ ਕੋਈ ਕਰਾਉਣਾ ਨਹੀਂ ਚਾਹੁੰਦਾ। ਇਹ ਆਪਦੇ ਖੇਤ ਦੇ ਵਿੱਚ ਬੀਜਦਾ ਉਹ ਫਸਲ, ਉਹੀ ਫਸਲ ਇਹ ਦਿੰਦਾ ਗਾਹਾਂ, ਬੀਜ ਦਿੰਦਾ ਲੋਕਾਂ ਨੂੰ।
ਹਾਂ, ਠੀਕ ਹੈ।
ਜਿਵੇਂ ਹੁਣ ਪਿਆਜ਼ ਦਾ ਕੰਮ ਹੈ ਇਹਦਾ, ਐਲ ਟਵੰਟੀ ਏਟ ਬੀਜਦਾ ਇਹ, ਪੀ ਆਰ ਓ ਸੈਵਨ ਲਾਉਂਦਾ ਇਹ, ਹਰ ਤਰ੍ਹਾਂ ਦੇ ਬ੍ਰਾਂਡ ਲਾਉਂਦਾ ਇਹ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਪਹਿਲਾ ਬੰਦਾ ਹੈਗਾ ਜਿਹੜਾ ਬੀਜ ਦੱਸ ਕੇ ਦਿੰਦਾ ਵੀ ਮੇਰੇ ਕੋਲੇ ਆਹ ਸੀਡ ਹੈ, ਆਹ ਕੰਪਨੀ ਹੈ, ਆਹ ਨਾਮ ਹੈ, ਆਹ ਇਹਦਾ ਬਿੱਲ ਹੈ, ਆਹ ਇਹਦਾ ਲੋਟ ਨੰਬਰ ਹੈ, ਆਹ ਇਹਦਾ ਬੈਚ ਨੰਬਰ ਹੈ।
ਹਾਂ, ਬਿਲਕੁਲ ਬਾਈ, ਬਿਲਕੁਲ।
ਇਹ ਨਹੀਂ ਕਹਿੰਦਾ ਵੀ ਇਹ ਗੂੜਾ ਲਾਲ ਹੈ ਜੀ, ਇਹ ਫਿੱਕਾ ਲਾਲ ਹੈ ਜੀ, ਇਹ ਕਾਲਾ ਹੈ।
ਹਾਂ, ਆ ਵੀ ਜਾਂ ਵੀ ਮੇਰਾ ਆਪਦਾ ਬਣਾਇਆ ਪਿਆ ਹੈ।
ਹਾਂ, ਉਹ ਨਹੀਂ ਕੋਈ ਗੱਲ। ਹੁਣ ਕਣਕ ਦੇ ਵਿੱਚ ਬਾਈ ਨੇ, ਤੁਸੀਂ ਗੱਲ ਦੇਖੋ ਵੀ ਜਿੰਨੀਆਂ ਕਣਕ ਦੀਆਂ ਵੈਰਾਈਟੀਆਂ ਇਹ ਬੰਦੇ ਨੇ ਐਮਓਯੂ ਸਾਈਨ ਕੀਤੇ ਆ, ਯੂਨੀਵਰਸਿਟੀ ਨਾਲ ਕੀਤੇ ਆ, ਹੋਰ ਕੀਤੇ ਆ।
ਹਾਂ, ਹਾਂਜੀ
ਦਰਮਿਆਨਾ ਕਿਸਾਨ ਹੋਣ ਦੇ ਬਾਵਜੂਦ ਬਾਈ ਨੇ ਐਡਾ ਸੋਹਣਾ ਕੰਮ ਕੀਤਾਗਾ।
ਹਾਂਜੀ।
ਜਾਂ ਬਾਈ ਕੰਪਨੀਆਂ ਦੇ ਜਾਲ 'ਚ ਫਸ ਜਾਂਦੇ ਆ ਕਿਸਾਨ ਵੀਰ ਹੁੰਦੇ ਨੇ, ਜਿਵੇਂ ਕੰਪਨੀ ਵਾਲਿਆਂ ਨੇ ਚੁਕਾਤਾ, ਭਾਵੇਂ ਮਾੜਾ ਵੀ ਆ ਭਾਵੇਂ ਕਿਵੇਂ ਵੀ, ਉਵੇਂ ਹੀ ਕਿਸਾਨ ਬੀਜ ਲੈਂਦੇ ਆ, ਬਾਅਦ ਚ ਘਾਟਾ ਖਾਂਦੇ ਆ।
ਚੱਕ ਚੱਕ ਕੇ। ਹਾਂ, ਬਿਲਕੁਲ ਬਿਲਕੁਲ
ਤਾਂ ਆਪਾਂ ਨੂੰ ਇੱਥੇ ਜਿਹੜਾ ਨਵਾਂ ਇਹ ਸੀਡ ਫਾਰਮ ਖੁੱਲ੍ਹਿਆ ਗਿਆ ਤੇ ਬਹੁਤ ਕਿਸਾਨਾਂ ਨੂੰ ਮਦਦ ਮਿਲੂਗੀ।
ਬਿਲਕੁਲ ਬਾਈ, ਬਿਲਕੁਲ। ਘੱਟੋ ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਗੋਗੇ ਬਾਈ ਬਾਰੇ ਵੀ ਇੱਕ ਸਫਲ ਕਿਸਾਨ ਤਾਂ ਇਹ ਹੈਗਾ ਹੀ ਹੈਗਾ ਹਨਾ, ਜਿਵੇਂ ਆਮ ਲੋਕ ਕਹਿੰਦੇ ਹੁਣ ਇਹ ਸੀਡ ਫਾਰਮ ਦੇ ਵਿੱਚ ਆ ਗਿਆ, ਮੰਨ ਲਾ ਕਿ ਵਪਾਰਕ ਦੁਨੀਆ ਦੇ ਵਿੱਚ ਆ ਗਿਆ, ਤੇ ਉੱਥੇ ਕਿਸਾਨ ਕਿੰਨੇ ਕੁ ਪਰਸੈਂਟ ਭਰੋਸਾ ਕਰ ਸਕਦੇ ਆ?
ਹਾਂਜੀ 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 ਹਾਂਜੀ। ਇੱਕ ਸੌ ਇੱਕ ਪਰਸੈਂਟ ਭਰੋਸਾ ਕਰ ਸਕਦਾ ਵੀਰੇ।
ਠੀਕ ਹੈ,
ਜਿੱਥੋਂ ਤੱਕ ਸਾਡਾ ਇਹਨਾਂ ਨਾਲ ਮੇਰੇ ਨਾਲ ਮਿਲਵਰਤਨ ਹੈ ਵੀ ਬ- ਇਨਸਾਨ ਬਹੁਤ ਵਧੀਆ ਹੈਗਾ, ਇਹਦੀ ਇਹਦੀ ਸੋਚ ਬਹੁਤ ਵਧੀਆ ਵੀਰੇ।
ਠੀਕ ਹੈ, ਠੀਕ ਹੈ,
ਇੱਕ ਤਾਂ ਕਿਸੇ ਨਾਲ ਹੇਰਾ ਫੇਰੀ ਤਾਂ ਮੰਨ ਲਓ ਦੂਰ ਦੀ ਗੱਲ ਹੈ ਜੀ।
ਠੀਕ ਹੈ,
ਮਤਲਬ ਜਿਵੇਂ ਵੀਰ ਨੇ ਕਿਹਾ ਹੈਗਾ ਵੀ ਇਹਨਾਂ ਕੋਲੇ ਜੇ ਨਹੀਂ ਸੀਡ ਹੈਗਾ ਤਾਂ ਇਹ ਜਵਾਬ ਦੇ ਦੇਣਗੇ, ਦੇਣਗੇ ਜੈਨੂਅਲ ਚੀਜ਼ ਜਿਹੜੀ ਦੇਣਗੇ, ਇੱਕ ਨੰਬਰ ਚੀਜ਼ ਦੇਣਗੇ।
ਠੀਕ ਹੈ,
ਅਸੀਂ ਇਕੱਠੇ ਨਾ ਹੁੰਨੇ ਆਗੇ, ਜਿਵੇਂ ਪਿਆਜ਼ ਦੀ ਕੋਈ ਸੀਡ ਬਾਰੇ ਵੀ ਬਾਈ ਆਹ ਸੀਡ ਆਇਆ, ਜਾਂ ਬਾਈ ਤੋਂ ਪਨੀਰੀ ਲੈ ਕੇ ਜਾਂਦੇ, ਜਾਂ ਦੱਸਦੇ ਆ ਆਪਦੇ ਮਿੱਤਰਾਂ ਨੂੰ, ਦੋਸਤਾਂ ਨੂੰ ਵੀ ਤੁਸੀਂ ਐਲ ਅਠਾਈ ਪਿਆਜ਼ ਦਾ ਸੀਡ ਬਾਈ ਤੋਂ ਲਵੋ, ਪਨੀਰੀ ਲਵੋ, ਵੀ ਸਭ ਤੋਂ ਟੌਪ ਦਾ ਸੀਡ ਹੁੰਦਾ ਗਾ।
ਠੀਕ ਹੈ, ਠੀਕ ਹੈ। ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਗੋਗੇ ਬਾਈ ਨਾਲ ਜੁੜਿਆ ਨੂੰ?
ਸਾਨੂੰ ਪੰਜ ਛੇ ਸਾਲ ਹੋ ਗਏ ਜੀ ਬੇਟਾ ਵੀ ਅਸੀਂ ਰਿਲੇ ਪਾਲੀ ਵੀਰ ਨਾਲ ਮੈਂ ਪਹਿਲਾਂ ਤੋਂ ਆਉਣਾ ਗਾ।
ਕਿੰਨੇ ਸਾਲ ਹੋ ਗਏ ਬਾਈ ਗੋਗੇ ਬਾਈ ਨਾਲ ਜੁੜੇ ਨੂੰ?
ਮੈਨੂੰ ਵੀਰੇ ਸੱਤ ਅੱਠ ਸਾਲ ਹੋ ਗਏ ਸੀ।
ਸੱਤ ਅੱਠ ਸਾਲ ਹੋ ਗਏ। ਤੇ ਤੁਸੀਂ ਮੰਨ ਲਓ ਵੀ ਕੀ ਬਗੈਰ ਪਿਆਜ਼ ਦੀ ਪਨੀਰੀ ਲਿਆਂਦੇ ਰਹੇ ਹੋ ਬਾਈ ਤੋਂ ਜਾਂ ਕੀ ਚੀਜ਼ ਬਾਈ?
ਪਿਆਜ਼ ਦੀ ਪਨੀਰੀ ਵੀਰੇ ਪਹਿਲਾਂ ਸਭ ਤੋਂ, ਤੇ ਉਸ ਤੋਂ ਬਾਅਦ ਮੰਨ ਲਾ ਵੀ ਹੋਰ ਮਿਰਚਾਂ ਮੁਰਚਾਂ ਵਗੈਰਾ ਜਾਂ ਪਨੀਰੀਆਂ ਛੱਡੇ ਨੇ।
ਠੀਕ ਹੈ, ਠੀਕ ਹੈ। ਕਰਾਂ ਨੇ ਸਾਰੇ ਵੈਰਾਈਟੀਆਂ ਜਿਹੜੀਆਂ ਇਹਨਾਂ ਕੋਲ ਅਵੇਲੇਬਲ ਨੇ, ਜਿਵੇਂ ਅੱਠ ਸੌ ਛੱਬੀ ਹੋ ਗਿਆ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਹੋ ਗਿਆ, ਡੀ ਬੀ ਡਬਲਯੂ ਤਿੰਨ ਸੌ ਬਹੱਤਰ ਤੇ ਤਿੰਨ ਸੌ ਸਤਾਈ, ਡੀ ਬੀ ਡਬਲਯੂ ਇੱਕ ਸੌ ਸਤਾਸੀ, ਜਿੰਕ ਵਨ ਤੇ ਆਹ ਚੌਂਤੀ ਸੌ ਛੇ ਵੈਰਾਈਟੀ ਬਾਈ। ਹੋਰ ਬਾਈ ਠੀਕ ਹੈ? ਚੜ੍ਹਦੀ ਕਲਾ। ਇਹ ਭਰਾਵੋ ਬਾਈ ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਮੌੜ ਸੀਡ ਫਾਰਮ, ਤਪਾ ਤੋਂ ਪੱਖੋ ਕੈਂਚੀਆਂ ਰੋਡ ਨੇੜੇ ਉਗੋਕੇ ਅਨਾਜ ਮੰਡੀ, ਪਿੰਡ ਮੌੜ ਨਾਭਾ ਬਾਈ। ਤੇ ਵੀਰ ਮੌੜ ਸੀਡ ਫਾਰਮ ਵਾਲਿਆਂ ਦਾ ਬਾਈ ਭਰਾਵੋ ਅੱਜ ਉਦਘਾਟਨ ਹੈਗਾ, ਯਾਨੀ ਕਿ ਕਹਿ ਦਈਏ ਬਾਈ ਜੀ ਤਿੰਨ ਅਕਤੂਬਰ ਨੂੰ। ਤੇ ਤੁਸੀਂ ਇਕੱਠ ਦੇਖ ਸਕਦੇ ਹੋ ਬਾਈ ਕੋਲੇ ਬਾਈ ਇੱਥੇ ਕਿਸ ਹਿਸਾਬ ਤੇ ਲੱਗਿਆ ਪਿਆ, ਤੇ ਗੱਡੀਆਂ ਦੇ ਉਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬੰਦੇ ਦਾ ਸਹਿਚਾਰ ਕੀ ਹਿਸਾਬ ਤੇ ਹੋਊਗਾ। ਤੇ ਕਿਸਾਨ ਵੀਰਾਂ ਦੇ ਮੰਨ ਲਓ ਦਿਲਾਂ ਦੀ ਜਿਹੜੀ ਆਵਾਜ਼ ਹੈ ਉਹ ਲਖਵੀਰ ਸਿੰਘ ਉਰਫ ਗੋਗਾ, ਪਿੰਡ ਮੌੜ ਨਾਭੇ ਵਾਲਾ ਵੀਰ ਹੈਗਾ ਬਾਈ, ਜਿਹਦੇ ਕੋਲੋਂ ਬਾਈ ਕਿਸਾਨ ਵੀਰਾਂ ਨੂੰ ਪਹਿਲਾਂ ਵੀ ਜਿਵੇਂ ਪਿਆਜ਼ ਦੀ ਪਨੀਰੀ ਹੋ ਗਈ ਤੇ ਨਾਲ ਹੋਰ ਛੋਟੀਆਂ ਛੋਟੀਆਂ ਨਰਸਰੀਆਂ ਦੀ ਪਨੀਰੀ ਵੀ ਜਿਵੇਂ ਬਾਈ ਹੋਰੀਂ ਤਿਆਰ ਕਰਦੇ ਸੀਗੇ। ਤੇ ਅੱਜ ਬਾਈ ਨੇ ਉਦਘਾਟਨ ਮੌਕੇ ਬਾਈ ਬਾਬੇ ਦੀ ਸਵਾਰੀ ਲੈ ਕੇ ਆਏ ਨੇ। ਹੋਰ ਬਾਈ ਠੀਕ ਹੋ ਜੀ? ਚੜ੍ਹਦੀ ਕਲਾ ਭਰਾ। ਤੇ ਸਭ ਤੋਂ ਪਹਿਲਾਂ ਬਾਈ ਜਿਵੇਂ ਤੁਹਾਨੂੰ ਪਤਾ ਵੀ ਆਪਣੇ ਹੁੰਦਾ ਵੀ ਯਾਰ ਜਦੋਂ ਆਪਾਂ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਪ੍ਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ, ਹਨਾ। ਤਾਂ ਵੀਰ ਹੋਰਾਂ ਵੱਲੋਂ ਬਾਈ ਤੇ ਅੱਜ ਗੁਰੂ ਮਹਾਰਾਜ ਦੀ ਹੀ ਸਵਾਰੀ ਆਪਾਂ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਈ ਇੱਥੇ ਲਿਆਂਦੇ ਗਏ ਨੇਗੇ ਤੇ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਨੇ ਚੱਲ ਰਹੇ ਨੇ। ਤੇ ਫਿਲਹਾਲ ਤੁਹਾਨੂੰ ਪਤਾ ਵੀ ਜਿਵੇਂ ਬਾਹਰੋਂ ਸੰਗਤ ਬਾਅਦ ਚ ਆਉਂਦੀ ਹੁੰਦੀ ਹੈਗੀ ਤੇ ਪਿੰਡ ਵਾਲੇ ਜਿਹੜੇ ਵੀਰ ਨੇਗੇ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਤੇ ਬੋਰਡ ਵਗੈਰਾ ਬਾਈ ਹੋਰੀ ਬਾਈ ਲਾਈ ਜਾਂਦੇ ਹੈਗੇ ਜੀ ਐਸ ਪੀ ਕੰਪਨੀ ਦਾ, ਮੈਨੂੰ ਲੱਗਦਾ ਜਿਪਸਮ ਬੋਰਡਰ ਵਾਲਿਆਂ ਦਾ। ਤੇ ਬਹੁਤ ਵਧੀਆ। ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ। ਤੇ ਵਧਾਈਆਂ ਸਾਰੇ ਵੀਰਾਂ ਨੂੰ ਬਾਈ ਤੇ ਬਹੁਤ ਬਹੁਤ। ਤੇ ਇੱਧਰ ਦੇਖ ਲਓ ਬਾਈ ਲੰਗਰ ਪਾਣੀ ਦਾ ਜਿਹੜਾ ਪ੍ਰਬੰਧ ਆ ਸੰਗਤ ਦੇ ਲਈ, ਕੋਈ ਵੀ ਵੀਰ ਆਪਣੇ ਆਉਂਦੇ ਹੈਗੇ ਹਨਾ, ਤਾਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣ ਦੇ ਲਈ ਬਾਈ ਹੋਰਾਂ ਨੇ ਇੰਤਜ਼ਾਮ ਕੀਤਾ ਹੋਇਆ। ਹੋਰ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ। ਹੋਰ ਬਾਈ ਠੀਕ ਹੋ?
ਕੀ ਹਾਲ ਹੈ?
ਹੋਰ ਸਰਪੰਚ ਸਾਹਿਬ ਠੀਕ ਹੋ ਬਾਈ?
ਕੀ ਹਾਲ ਹੈ ਬ੍ਰਦਰ?
ਚੜ੍ਹਦੀ ਕਲਾ ਜੀ। ਹੋਰ ਜੀ?
ਸੁੱਖੀ ਪਹਿਲਾਂ ਚਾਹ।
ਹੋਰ ਬਾਈ ਜੀ? ਹਾਂ ਹਾਂ ਮੈਂ ਮਾੜਾ ਜਿਹਾ ਦਿਖਾਇਆ ਵਾ ਬਾਈ ਅੰਦਰ ਨੂੰ, ਮਾੜਾ ਜਿਹਾ ਉਹ ਕਰਿਆ ਮੈਂ ਆ ਕੇ ਛਕ ਦਿਆਂਗੇ। ਤੇ ਬਾਈ ਜੀ ਦਿਖਾਉਣੇ ਆ ਪਹਿਲਾਂ ਤੁਹਾਨੂੰ ਅੱਜ ਹਨਾ। ਤੇ ਹੋਰ ਵੀ ਵੀਰ ਆਪਣੇ ਆਏ ਨੇ। ਹੋਰ ਬਾਈ ਜੀ ਠੀਕ ਹੋ ਜੀ? ਤੇ ਦੇਖੋ ਬਾਈ, ਤੇ ਆਹ ਪਹਿਲਾਂ ਬਾਈ ਦਾ ਜਿਹੜਾ ਪੁਰਾਣਾ ਕੋਠਾ ਆਹ ਹੁੰਦਾ ਸੀ ਤੇ ਇਹ ਬਾਈ ਹੋਰਾਂ ਨੇ ਬਣਾਇਆ ਤੀ, ਕਹਿੰਦਾ ਵੀ ਸੋਲਾਂ ਤਿੰਨ ਦੋ ਹਜ਼ਾਰ ਬਾਈ ਭਗਵੰਤ ਮਾਨ ਸਹੁੰ ਚੁੱਕੀ ਤੀ ਸੀ ਐਮ ਦੀ। ਜਦੋਂ ਇਹ ਮੰਨ ਲਓ ਵੀ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਤੀ ਨਾ, ਉਦਣ ਉਹਨੇ ਸੀ ਐਮ ਦੀ ਸਹੁੰ ਚੁੱਕੀ ਸੀਗੀ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਵਧਾਈਆਂ ਬਾਈ ਬਹੁਤ ਬਹੁਤ।
ਤੁਹਾਨੂੰ ਬਹੁਤ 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 ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ? ਚੜ੍ਹਦੀ ਕਲਾ, ਚੱਲ ਵਧੀਆ, ਬਹੁਤ ਬਹੁਤ ਬਾਈ।
ਹਾਂ, ਚੜ੍ਹਦੀ ਕਲਾ, ਠੀਕ ਠਾਕ।
ਤੇ ਲਓ ਜੀ ਭਰਾਵੋ, ਇੱਧਰ ਬਾਈ ਮਹਾਰਾਜ ਸਰੂਪ ਨੇਗੇ ਤੇ ਆਪਾਂ ਵੀ ਇੱਕ ਵਾਰੀ ਹਾਜ਼ਰੀ ਲਵਾਈਏ। ਪਰ ਉਦੋਂ ਪਹਿਲਾਂ ਤੁਹਾਨੂੰ ਜਿਹੜੇ ਬੀਜ ਦਿਖਾਉਣੇ ਆ ਵੀ ਬਾਈ ਹੋਰਾਂ ਕੋਲੇ ਕਿਹੜੇ ਕਿਹੜੇ ਨੇ। ਕਹਿੰਦੇ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਫਸਲਾਂ ਦੀਆਂ ਵਿਕਰੀ ਕੀਤੀਆਂ ਜਾ ਰਹੀਆਂ ਕਿਸਮਾਂ ਦਾ ਵੇਰਵਾ ਬਾਈ ਹਨਾ। ਤੇ ਇਹ ਸਾਰੀਆਂ ਜਿਹੜੀਆਂ ਕਿਸਮਾਂ ਨੇ ਉਹਨਾਂ ਦਾ ਵੇਰਵਾ ਤੇ ਨਾਲ ਬਾਈ ਹੋਰਾਂ ਦਾ ਮੌੜ ਸੀਡ ਫਾਰਮ ਦਾ ਲੋਗੋ ਵੀ ਲੱਗਿਆ ਪਿਆ। ਤੇ ਇੱਧਰਲੇ ਪਾਸੇ ਬਾਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਜਿਹੜਾ ਲੋਗੋ ਹੈਗਾ ਉਹ ਲੱਗਿਆ ਪਿਆ ਹੈਗਾ। ਤੇ ਬਹੁਤ ਹੀ ਸੋਹਣਾ ਬਾਈ। ਬਾਕੀ ਬਾਈ ਕੋਲੇ ਕੀ ਕੀ ਕਿਹੜੇ ਕਿਹੜੇ ਬੀਜ ਹੋਣਗੇ, ਜਿਵੇਂ ਆਪਣੀ ਪੰਜਾਬ ਯੂਨੀਵਰਸਿਟੀ ਵੱਲੋਂ ਬਾਈ ਅੱਠ ਸੌ ਛੱਬੀ, ਅੱਠ ਸੌ ਚੌਵੀ, ਅੱਠ ਸੌ ਉਣਹੱਤਰ ਤੇ ਸੁਨਹਿਰੀ ਪੀ ਵੀ ਡਬਲਯੂ ਸੱਤ ਸੌ ਛਿਆਹਠ, ਪੀ ਵੀ ਡਬਲਯੂ ਚਪਾਤੀ ਨੰਬਰ ਵਨ ਜਿਹਨੂੰ ਕਹਿੰਦੇ ਆ, ਡਬਲਯੂ ਜਿੰਕ ਟੂ ਤੇ ਹੋਰ ਇਸ ਤਰ੍ਹਾਂ ਬਾਈ ਬਹੁਤ ਬਹੁਤ ਵੈਰਾਈਟੀਆਂ ਨੇ ਜਿਹੜੀਆਂ ਹਨਾ। ਤੇ ਇੱਧਰਲੇ ਪਾਸੇ ਅੰਦਰ ਬੀਜ ਵਗੈਰਾ ਵੀ ਹੋਣਗੇ, ਆਪਾਂ ਲਾ ਦਈਏ ਇੱਥੇ ਬੂਟ ਤੇ ਅੰਦਰਲੇ ਪਾਸੇ ਜਾਈਏ। ਤੇ ਇੱਧਰ ਬਾਈ ਨੇ ਬਾਈ ਜਿਵੇਂ ਬੀ ਵਗੈਰਾ ਨੇ, ਸਾਰੇ ਵੈਰਾਈਟੀਆਂ ਜਿਹੜੀਆਂ ਇਹਨਾਂ ਕੋਲ ਅਵੇਲੇਬਲ ਨੇ, ਜਿਵੇਂ ਅੱਠ ਸੌ ਛੱਬੀ ਹੋ ਗਿਆ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਹੋ ਗਿਆ, ਡੀ ਬੀ ਡਬਲਯੂ ਤਿੰਨ ਸੌ ਬਹੱਤਰ ਤੇ ਤਿੰਨ ਸੌ ਸਤਾਈ, ਡੀ ਬੀ ਡਬਲਯੂ ਇੱਕ ਸੌ ਸਤਾਸੀ, ਜਿੰਕ ਵਨ ਤੇ ਆਹ ਚੌਂਤੀ ਸੌ ਛੇ ਵੈਰਾਈਟੀ ਬਾਈ। ਹੋਰ ਬਾਈ ਠੀਕ ਹੈ? ਚੜ੍ਹਦੀ ਕਲਾ। ਇਹ ਗੋਗੇ ਬਾਈ ਦਾ ਬੇਟਾ ਗਾ, ਸਾਰਾ ਕੰਮਕਾਰ ਵਧੀਆ ਵਧੀਆ, ਚੜ੍ਹਦੀ ਕਲਾ ਸਭ। ਤੇ ਬਾਈ ਇੱਧਰ ਲੋਕ ਮੱਥਾ ਮੁੱਥਾ ਟੇਕ ਕੇ ਆ ਰਹੇ ਨੇ ਬਾਬੇ ਕੋਲੇ ਹਾਜ਼ਰੀ ਲਵਾ ਕੇ, ਤੇ ਆਪਾਂ ਵੀ ਇੱਕ ਵਾਰੀ ਪ੍ਰਮਾਤਮਾ ਦਾ ਜਿਹੜਾ ਨਾਂ ਗਾ ਉਹ ਲੈ ਲਈਏ। ਤੇ ਸੰਗਤ ਸਾਰੀ ਇੱਥੇ ਬਾਈ ਬੈਠੀ ਜਾਂਦੀ ਹੈਗੀ ਹੋਰ ਬਾਈ। ਤੇ ਪ੍ਰਮਾਤਮਾ ਦਾ ਆਪਾਂ ਵੀ ਬਾਈ ਬਾਬੇ ਦਾ ਸ਼ੁਕਰਾਨਾ ਕਰਦੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਰੱਖੀ ਦਾਤਿਆ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਈ ਜੀ ਇੱਧਰਲੇ ਪਾਸੇ ਦਿਖਾਉਣੇ ਆਗੇ ਤੁਹਾਨੂੰ ਸਾਰਾ ਵੀ ਬਾਈ ਦੀ ਜਿਹੜੀ ਗ੍ਰੇਡਿੰਗ ਮਸ਼ੀਨ ਵਗੈਰਾ ਇੱਧਰ ਲੱਗੀ ਵੀ ਹੈਗੀ, ਆਪਾਂ ਉਦੋਂ ਵੀ ਦਿਖਾਈ ਸੀਗੀ ਤੁਹਾਨੂੰ। ਤੇ ਆਹ ਮਸ਼ੀਨ ਤੇ ਆਪਾਂ ਪਹਿਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਇਹ ਤੇ ਕਿਵੇਂ ਦਾਣੇ ਗ੍ਰੇਡ ਹੁੰਦੇ ਹੈਗੇ ਹਨਾ। ਆਹ ਪੱਖਾ ਹੈਗਾ ਵੀ ਇੱਥੋਂ ਦੀ ਹਵਾ ਚੱਲਦੀ ਆ, ਕਿਵੇਂ ਜਿਹੜਾ ਭਾਰਾ ਦਾਣਾ ਗਾ ਉਹ ਇੱਧਰਲੇ ਪਾਸੇ ਆ ਜਾਂਦਾ, ਜਿਹੜਾ ਹੌਲਾ ਦਾਣਾ ਗਾ ਉਹ ਇੱਧਰਲੇ ਪਾਸੇ ਵਗ ਜਾਂਦਾ ਗਾ।
ਇਹ ਜਿਵੇਂ ਪੁਰਾਣਾ ਛੱਜ ਚੱਲਦਾ ਹੁੰਦਾ ਸੀ, ਉਹ ਕੰਮ ਕਰਦੀ ਆ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਛੱਜ ਚੱਲਦਾ ਜਿਵੇਂ
ਤੇ ਇੱਧਰਲੇ ਪਾਸੇ ਭਾਰਾ ਦਾਣਾ ਆਉਂਦਾ ਕਿ ਹੌਲਾ ਦਾਣਾ ਆਉਂਦਾ ਜੀ ਇੱਧਰ?
ਇਧਰ ਨਾਲੇ ਉੱਚਾ ਹੈ, ਨਾਲੇ ਇਧਰ ਨਿਖਰਮਾ ਭਾਰਾ ਆਉਂਦਾ, ਉਧਰ ਹੌਲਾ ਜਾਂਦਾ।
ਠੀਕ ਹੈ, ਠੀਕ ਹੈ।
ਪਤਾ ਨਹੀਂ ਕਿਵੇਂ ਚੱਲਦਾ, ਜਾਣੀ ਛੱਜ ਵਾਂਗੂ ਬੁੜੀਆਂ ਦਾ ਛੱਜ ਜਿਹੜਾ ਪੁਰਾਣਾ ਹੁੰਦਾ ਸੀ, ਉਹਦੇ ਉਹਦੇ ਵਾਲਾ ਸਿਸਟਮ ਹੈ।
ਹਾਂ ਮੈਂ ਬਿਲਕੁਲ ਜੀ, ਬਿਲਕੁਲ, ਵੀ ਉਵੇਂ ਐ ਐ ਹਿਲਦਾ ਹਨਾ।
ਹਾਂ ਹਾਂ ਹਾਂ, ਉਹ ਚੱਲਦਾ ਇਹ।
ਇੱਕ ਮਿੰਟ ਆਹ ਲਾ ਲਓ ਜੀ ਮਾੜਾ, ਤੁਸੀਂ ਵੀ ਦੱਸ ਦਿਓ। ਅੱਛਾ, ਇਹ ਪੁਰਾਣੇ ਸਾਜ ਵਾਲੀ ਤਕਨੀਕ ਆ ਹੈ ਜੀ?
ਹਾਂਜੀ, ਇਹ ਛੱਜ ਵਾਲੀ ਤਰੀਕੇ ਤਕਨੀਕ ਹੈ ਪੁਰਾਣੀ। ਜਿਵੇਂ ਉਹ ਛੱਜ ਦੇ ਉੱਤੇ ਇਧਰਲੇ ਪਾਸੇ ਤਾਹਾਂ ਭਾਰੇ ਦਾਣੇ ਆਉਂਦੇ ਆ, ਉਧਰਲੇ ਪਾਸੇ ਜਿਹੜਾ ਮਾੜਾ ਦਾਣਾ ਉਹ ਨਿਕਲ ਜਾਂਦਾ ਫਿਰ।
ਠੀਕ ਹੈ, ਹਾਂਜੀ, ਠੀਕ ਹੈ।
ਹਾਂ
ਉਧਰੋਂ ਸਾਰਾ ਐ ਹੁੰਦਾ ਹੁੰਦਾ ਇੱਧਰ ਆਈ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਥੱਲੇ ਮਸ਼ੀਨ ਆ, ਗਰਦ ਗੁਰਦ ਥੱਲੇ ਨਿਕਲ ਜਾਂਦੀ ਗਾ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸੁਪਰ ਡੀਲਕਸ ਮਸ਼ੀਨ ਆ ਜੀ, ਬਹੁਤ ਵਧੀਆ ਗ੍ਰੇਡਿੰਗ ਕਰਦੀ ਹੈਗੀ ਇਹ, ਬਿਲਕੁਲ। ਚਲੋ ਆਪਾਂ ਕਰਦੇ ਆਂ ਜੀ ਬਾਅਦ ਚ ਗੱਲ ਹਨਾ।
ਉਹ ਦੇਖ ਲਓ।
ਤੇ ਇੰਨੇ ਮਾੜਾ ਸਾਡੇ ਸਰੋਤਿਆਂ ਨੂੰ ਦਿਖਾ ਦਈਏ ਬਈ ਆਹ ਚੀਜ਼ ਹੈ। ਤੇ ਅੰਦਰ ਬਾਈ ਕੋਲੇ ਜਿਹੜਾ ਸੀਡ ਵਗੈਰਾ ਹੈਗਾ ਤੇ ਉਹ ਲਾਇਆ ਪਿਆ ਵੀਰ ਹੋਰਾਂ ਨੇ ਬਾਈ ਹਨਾ। ਤੇ ਫਿਲਹਾਲ ਤੁਹਾਨੂੰ ਪਤਾ ਵੀ ਜਿਵੇਂ ਇੱਧਰ ਹੋ ਗਈਆਂ ਕੁਛ ਵੈਰਾਈਟੀਆਂ, ਡਬਲਯੂ ਐਚ ਬਾਰਾਂ ਸੌ ਸੱਤਰ ਤੇ ਡੀ ਵੀ ਡਬਲਯੂ ਤਿੰਨ ਸੌ ਇਕਹੱਤਰ ਤੇ ਇੱਧਰ ਪੀ ਵੀ ਡਬਲਯੂ ਅੱਠ ਸੌ ਛੱਬੀ, ਅੱਠ ਸੌ ਛੱਬੀ ਦਾ ਬੀਜ ਆ ਜਿਹੜਾ ਬਾਈ ਕੋਲੇ ਬਾਈ। ਇਹ ਬਹੁਤ ਆਪਾਂ ਕਹੀਏ ਵੀ ਵੱਡੀ ਗਿਣਤੀ ਦੇ ਵਿੱਚ ਅਵੇਲੇਬਲ ਆ, ਪਰ ਵੱਡੀ ਗਿਣਤੀ ਵੀ ਨਹੀਂ ਕਹਿ ਸਕਦੇ ਹਨਾ, ਪਰ ਫਿਰ ਵੀ ਜਿਵੇਂ ਐਤਕੀ ਪਹਿਲੀ ਵਾਰ ਕੰਮ ਆਗਾ। ਤੇ ਆਹ ਆ ਗਿਆ ਡੀ ਵੀ ਡਬਲਯੂ ਤਿੰਨ ਸੌ ਸਤਾਈ, ਪਹਿਲੀ ਵਾਰ ਵਾਲਾ ਬਾਈ ਹੋਰਾਂ ਦਾ ਕੰਮ ਆ, ਬਹੁਤ ਸੋਹਣਾ। ਵੱਡੀ ਗੱਲ ਆ ਵੀ ਭਰੋਸੇ ਦੀ ਗੱਲ ਆ ਵੀ ਬਾਈ ਕੋਲੋਂ ਨਾਲ ਜਿੰਨੇ ਵੀ ਕਿਸਾਨ ਜੁੜੇ ਵੇ ਆ ਬਾਈ, ਸਾਰੇ ਭਰੋਸੇ ਵਾਲੇ ਜੁੜੇ ਵੇ ਆ ਗਏ, ਜਿਹੜੇ ਬੰਦੇ ਇਹਦੇ ਨਾਲ ਪਹਿਲਾਂ ਤੋਂ ਵਰਤੇ ਵੇ ਆ ਗਏ। ਜਿਵੇਂ ਆਹ ਇੱਧਰਲੇ ਪਾਸੇ ਆ ਗਿਆ ਜੀ ਡੀ ਵੀ ਡਬਲਯੂ ਇੱਕ ਸੌ ਸਤਾਸੀ, ਤੇ ਇਸ ਤਰ੍ਹਾਂ ਅਲੱਗ-ਅਲੱਗ ਵੈਰਾਈਟੀਆਂ ਨੇਗੀਆਂ। ਤੇ ਅੱਜ ਬਾਈ ਨੇ ਮਹੂਰਤ ਕਰਤਾ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਦਾ ਅੱਜ ਦੇਣਾਗਾ, ਤੇ ਅੱਜ ਬਾਈ ਨੇ ਮਹੂਰਤ ਕੀਤੀ ਹੈ। ਲਓ ਜੀ ਭਰਾਵੋ, ਇਧਰਲੇ ਪਾਸੇ ਨਾ ਬਾਈ ਸਾਡੇ ਬਰਨਾਲੇ ਜ਼ਿਲ੍ਹੇ ਦੇ ਕੁਝ ਪ੍ਰੋਗਰੈਸਿਵ ਫਾਰਮਰ ਬੈਠੇ ਨੇ ਬਾਈ ਹੋਰੀ, ਤੇ ਆਪਾਂ ਵੀਰ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਤੇ ਵੀ ਕਿਵੇਂ ਕਿਵੇਂ ਉਹ ਹੈਗਾ। ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਬਾਈ ਕੱਟੂ ਵਾਲਾ ਬੈਠਾ। ਬਾਈ ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਹਾਂ, ਵਧੀਆ ਵਧੀਆ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਬਾਈ ਜੇ ਗੱਲ ਕਰੀਏ, ਸੋਨੂੰ ਕਿੰਨੇ ਸਾਲ ਹੋ ਗਏ ਬਾਈ ਗੋਗੇ ਬਾਈ ਨਾਲ ਜੁੜੇ ਨੂੰ?
ਮੈਨੂੰ ਵੀਰੇ ਸੱਤ ਅੱਠ ਸਾਲ ਹੋ ਗਏ ਸੀ।
ਸੱਤ ਅੱਠ ਸਾਲ ਹੋ ਗਏ। ਤੇ ਤੁਸੀਂ ਮੰਨ ਲਓ ਵੀ ਕੀ ਬਗੈਰ ਪਿਆਜ਼ ਦੀ ਪਨੀਰੀ ਲਿਆਂਦੇ ਰਹੇ ਹੋ ਬਾਈ ਤੋਂ ਜਾਂ ਕੀ ਚੀਜ਼ ਬਾਈ?
ਪਿਆਜ਼ ਦੀ ਪਨੀਰੀ ਵੀਰੇ ਪਹਿਲਾਂ ਸਭ ਤੋਂ, ਤੇ ਉਸ ਤੋਂ ਬਾਅਦ ਮੰਨ ਲਾ ਵੀ ਹੋਰ ਮਿਰਚਾਂ ਮਿਰਚਾਂ ਵਗੈਰਾ ਜਾਂ ਪਨੀਰੀਆਂ ਸਿੱਧੇ।
ਠੀਕ ਹੈ। ਠੀਕ ਹੈ।
ਹਾਂਜੀ।
ਬਾਕੀ ਮੰਡੀਆਂ 'ਚ ਵੀ ਇਕੱਠੇ ਹੁੰਦੇ ਸੀਗੇ ਜਦੋਂ ਕੋਈ ਸਬਜ਼ੀ ਭਾਜੀ ਜਾਂਦੇ?
ਮੰਡੀਆਂ ਵਿੱਚ, ਹਾਂ, ਮੰਡੀ 'ਚ ਵੀ ਇਕੱਠੇ ਹੁੰਦੇ ਸੀ।
ਠੀਕ ਹੈ। ਤੇ ਬਾਈ ਦਾ ਕਿਵੇਂ ਆ ਵੀ ਬਾਈ ਸਹੀ ਚੀਜ਼ ਦਿੰਦਾ ਆਪਣੇ ਲੋਕ ਜਿਹੜੇ ਮੰਨ ਲਾ ਪਹਿਲਾਂ ਤਾਂ ਇਹ ਗੱਲ ਆਪਣੇ ਲੋਕਲ ਪੰਜਾਬ ਦੇ ਬੰਦਿਆਂ ਨਾਲ, ਆਪ ਜੀ ਬਰਨਾਲੇ ਦੇ ਜ਼ਿਲ੍ਹੇ ਦੇ ਬੰਦਿਆਂ ਨਾਲ ਜੁੜਿਆ ਹੋਇਆ ਸੀ ਹਨਾ, ਹੁਣ ਕਣਕ ਝੋਨੇ ਦੇ ਸੀਡ ਦਾ ਕਰਮ ਕੰਮ ਕਰ ਲਿਆ, ਤੇ ਹੁਣ ਮੰਨ ਲਓ ਵੀ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜੁੜਨਾ ਹਨਾ, ਵੀ ਲੋਕ ਕਿੰਨਾ ਕੁ ਭਰੋਸਾ ਕਰ ਸਕਦੇ ਆ ਬਾਈ?
ਹਾਂਜੀ ਹਾਂਜੀ ਹਾਂਜੀ। ਬਾਈ ਭਰੋਸਾ ਇੱਕ ਸੌ ਇੱਕ ਸੌ ਇੱਕ ਪਰਸੈਂਟ ਕਰ ਸਕਦੇ ਆ ਵੀ ਜਿਹੜੀ ਗੱਲ ਬਾਈ ਕਹਿੰਦਾ ਉਹ ਸਹੀ ਹੁੰਦੀ ਆ।
ਠੀਕ ਹੈ, ਵੀ ਉਹ ਪੂਰੀ ਸਹੀ ਹੁੰਦੀ ਹੈ, ਐ ਨਹੀਂ ਹੈਗਾ ਵੀ ਕਿਸੇ ਕਿਸਾਨ ਵੀਰ ਦਾ ਨੁਕਸਾਨ ਹੋ ਜਾਊਗਾ।
ਹਾਂ ਹਾਂ ਹਾਂ
ਠੀਕ ਹੈ। ਇਹ ਗੱਲ ਬਈ ਆਪਾਂ ਤੁਹਾਨੂੰ ਤਾਂ ਪੁੱਛ ਰਹੇ ਹਾਂ ਕਿਉਂਕਿ ਬਾਈ ਕਿਸਾਨ ਦੀ ਗੱਲ ਕਿਸਾਨ ਵੱਧ ਸੁਣਦਾ ਹਨਾ।
ਹਾਂ ਹਾਂ।
ਸਾਡਾ ਐ ਹੁੰਦਾ ਵੀ ਬੰਦਾ ਕਹਿੰਦਾ ਵੀ ਵੀਡੀਓ ਬਣਾਤੀ, ਪਰ ਸਾਨੂੰ ਰਿਵਿਊ ਵੀ ਨਾਲ ਦੇਣਾ ਪੈਂਦਾ ਵੀ ਯਾਰ ਵੀਰ ਨਾਲ ਗੱਲ ਕਰਾ ਦਈਏ।
ਹੂੰ।
ਹੁਣ ਬਾਈ ਖੜਾ ਆਪਣੇ ਨਾਲ।
ਨਹੀਂ ਵੀਰੇ, ਗੱਲ ਇੱਕ ਹੋਰ ਵੀ ਹੈਗੀ, ਜਿੱਦਾਂ ਕਿ ਨਵੀਂ ਵੈਰਾਈਟੀ ਆਉਂਦੀ ਆ ਬਾਈ ਉਹਦੇ ਬਾਰੇ ਵੀ ਜਿਵੇਂ ਖੇਤ 'ਚ ਚੈੱਕ ਕਰਦਾ ਦੱਸ ਦਿੰਦਾ ਪਹਿਲਾਂ ਵੀ ਇਹਨੂੰ ਲਾ ਕੇ ਵੇਖੋ, ਵੀ ਮੈਂ ਟਰਾਇਲ ਤੌਰ ਤੇ ਐ ਨਹੀਂ ਗਾ ਵੀ ਲਵਾਉਣ ਦਾ ਧੱਕਾ ਨਹੀਂ ਕਰਦਾ ਵੀ ਜਿਵੇਂ ਆਹ ਲਾਓ ਤੁਸੀਂ ਇੱਦਾਂ ਕਰੋ, ਵੀ ਪਹਿਲਾਂ ਲਵਾ ਦੇ ਦਿਆ ਟਰਾਇਲ ਤੌਰ ਤੇ, ਵੀ ਆਪਦੇ ਖੇਤਾਂ 'ਚ ਕਾਮਯਾਬ ਹੁੰਦੀ ਆ, ਫੇਰ ਅੱਗੇ ਉਹਨੂੰ ਵੀ ਉਹ ਕਰੋ ਵਧਾਓ।
ਹਾਂਜੀ ਬਾਈ। ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ। ਜਿਵੇਂ ਬਾਈ ਪਿਆਜ਼ ਦੀ ਪਨੀਰੀ ਦੇ ਵਿੱਚ ਮੰਨ ਲਾ ਗੋਗੇ ਬਾਈ ਦਾ ਨਾਂ ਗਾ ਆਪਣੇ ਏਰੀਏ 'ਚ ਹਨਾ, ਤੇ ਪਿਆਜ਼ ਦੀ ਪਨੀਰੀ ਵਗੈਰਾ ਲੈ ਜਾਂਦੇ ਰਹੇ ਹੋ ਬਾਈ ਤੋਂ?
ਹਾਂ ਹਾਂ, ਲੈ ਕੇ ਜਾਂਦੇ ਜੀ ਹਰ ਸਾਲ ਜੀ।
ਠੀਕ ਹੈ। ਉਦੋਂ ਬਾਅਦ ਉਹਦੇ ਬਾਰੇ ਵੀ ਗਾਈਡ ਕਰਦੇ ਰਹੇ ਨੇ ਵੀ ਇਹਨੂੰ ਐ।
ਹਾਂ, ਜਦੋਂ ਮਰਜ਼ੀ ਫੋਨ ਲਾਓ ਜੀ, ਚੌਵੀ ਘੰਟੇ ਜਦੋਂ ਹੀ ਚੱਕਣਾ।
ਠੀਕ ਹੈ, ਬਿਲਕੁਲ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਠੀਕ ਹੈ।
ਤੇ ਹੁਣ ਆਪਣੇ ਨਾਲ ਬਾਈ ਪਾਲੀ ਆ, ਪਾਲੀ ਨਾਲ ਗੱਲਬਾਤ ਕਰਦੇ ਆਂਗੇ ਤੇ ਕਰ ਲੈਂਦੇ ਬਾਈ ਹੋਰੀ ਕੁਛ ਗੱਲ ਕਰਦੇ ਆਂਗੇ। ਤੇ ਚਲ ਉਹਨਾਂ ਦਾ ਮਾਂ ਬਾਈ ਨੂੰ ਪੁੱਛਦੇ, ਉਹਨਾਂ ਨੂੰ ਕਰਨ ਦੇ ਕੋਈ ਆਪਦੀ ਕਬੀਲਦਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਹਾਂਜੀ ਹਾਂ, ਠੀਕ ਠਾਕ।
ਤੇ ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਪਾਲ ਸਿੰਘ ਆ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ।
ਪਿੰਡ ਸੇਖਾ।
ਹਾਂ, ਜ਼ਿਲ੍ਹਾ ਬਰਨਾਲਾ।
ਠੀਕ ਆ। ਇਹ ਸੇਖੇ ਵਾਲਾ ਪਾਲੀ ਹੋ ਗਿਆ,
ਅਸੀਂ ਅਸੀਂ ਇਕੱਠੇ ਦੋਨੇ ਹਾਂ ਪਾਰਟਨਰ ਆਂਗੇ।
ਪਾਰਟਨਰ ਹੋਗੇ।
ਹਾਂਜੀ ਹਾਂ। ਇਹ ਬਾਈ ਗੋਗੇ ਨਾਲ ਸਾਡੀ ਇੱਥੇ ਪਹਿਲਾਂ ਤੋਂ ਰਿਸ਼ਤੇਦਾਰੀ ਵੀ ਆ, ਮੇਰੀ ਭੂਆ ਜੀ ਨੇ।
ਠੀਕ ਆ ਬਾਈ, ਠੀਕ ਆ। ਤੇ ਉਹ ਉਧਰਲੇ ਪਾਸੇ ਵਗ ਜਾਓ ਜੇ ਕਰਨੀ ਗੱਲ।
ਅਤੇ ਨੰਬਰ ਦੋ 'ਤੇ ਅਸੀਂ ਇਕੱਠੇ ਨਾ ਹੁੰਦੇ ਆਂਗੇ, ਜਿਵੇਂ ਪਿਆਜ਼ ਦੀ ਕੋਈ ਸੀਡ ਬਾਰੇ ਵੀ ਬਾਈ ਆਹ ਸੀਡ ਆਇਆ, ਜਾਂ ਬਾਈ ਤੋਂ ਪਨੀਰੀ ਲੈ ਕੇ ਜਾਂਦੇ, ਜਾਂ ਦੱਸਦੇ ਹਾਂ ਆਪਦੇ ਮਿੱਤਰਾਂ ਨੂੰ, ਦੋਸਤਾਂ ਨੂੰ ਵੀ ਤੁਸੀਂ ਐਲ ਅਠਾਈ ਪਿਆਜ਼ ਦਾ ਸੀਡ ਬਾਈ ਤੋਂ ਲਵੋ, ਪਨੀਰੀ ਲਵੋ, ਵੀ ਸਭ ਤੋਂ ਟੌਪ ਦਾ ਸੀਡ ਹੁੰਦਾ ਗਾ।
ਅੱਛਾ, ਠੀਕ ਹੈ, ਠੀਕ ਹੈ। ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਗੋਗੇ ਬਾਈ ਨਾਲ ਜੁੜਿਆ ਨੂੰ?
ਸਾਨੂੰ ਪੰਜ ਛੇ ਸਾਲ ਹੋ ਗਏ ਜੀ ਬੇਟਾ ਵੀ ਅਸੀਂ ਰਿਲੇ ਪਾਲੀ ਵੀਰ ਨਾਲ ਮੈਂ ਪਹਿਲਾਂ ਤੋਂ ਆਉਣਾ ਗਾ ਇਕੱਠੇ, ਅਤੇ ਇਹ ਤਾਂ ਪਹਿਲਾਂ ਤੋਂ ਆਉਂਦੇ ਨੇਗੇ।
ਠੀਕ ਹੈ,
ਅਤੇ ਅਸੀਂ ਜਿਵੇਂ ਕੋਈ ਡੇਲੀ ਆਉਣੀ ਜਾਣੀ, ਫੋਨ ਕਰਨਾ ਜਾਂ ਚੀਜ਼ ਦੀ ਨਵੀਂ ਸੀਡ ਦੀ, ਕੋਈ ਕਣਕ ਦਾ, ਝੋਨੇ ਦਾ, ਸਾਰਿਆਂ ਬਾਰੇ ਅਸੀਂ ਆਪਸ ਵਿੱਚ ਗੱਲ ਕਰਦੇ ਹਾਂ ਵੀ ਆਹ ਸੀਡ ਹੈਗਾ।
ਠੀਕ ਹੈ। ਵੀ ਜਾਣਕਾਰੀ ਦਿੰਦੇ ਆਗੇ।
ਅਤੇ ਹਾਂ, ਜਾਣਕਾਰੀ ਇੱਕ ਐ ਨਾ, ਜਿਹੜੀਆਂ ਵੱਡੀਆਂ ਆਪਣੇ ਹੁੰਦੀਆਂ ਨੇ ਵੱਡੀਆਂ ਫਰਮਾਂ ਸੀਡ ਵਾਲੀਆਂ, ਉਹਨਾਂ ਦਾ ਇਹ ਨਹੀਂ ਪਤਾ ਆਪਣੇ ਕਿਸਾਨਾਂ ਨੂੰ ਕੀ ਚੀਜ਼ ਦੇ ਦੇਣ, ਕਿਉਂਕਿ ਉਹਨਾਂ ਨੇ ਆਪ ਜਿੰਨਾ ਚਿਰ ਆਪਾਂ ਜੁੱਤੀ ਲਾ ਕੇ ਆਪ ਨਹੀਂ ਖੇਤ 'ਚ ਵੜਦੇ, ਉਹਨਾਂ ਚਿਰ ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ।
ਹਾਂ, ਕੀ ਦੇ ਦੇਣ। ਹਾਂ ਹਾਂ, ਬਿਲਕੁਲ।
ਇਹ ਬਾਈ ਨੇ ਆਪ ਬੂਝਿਆਂ ਦੀ ਪਛਾਣ ਕਰਨੀ ਆ, ਕਿਹੜਾ ਬੂਝਾ ਕੱਢਣ ਵਾਲਾ ਕੀ ਆ, ਉਹਦੀ ਰੋਗਿੰਗ ਹੋਣੀ, ਸਾਰਾ ਕੁਛ ਆ ਆਪ ਆਪ ਮੇਨ ਚੀਜ਼ ਹੈ ਨਾ, ਜਿਹੜਾ ਬੰਦਾ ਆਪ ਇਹ ਚੀਜ਼ 'ਚ ਵੜਦਾ ਗਾ, ਮੰਨ ਵੀ ਸਾਰੀ ਫਸਲ ਦੇ ਵਿੱਚ ਉੱਥੋਂ ਸੀਡ ਤੁਹਾਨੂੰ ਮਾੜਾ ਨਹੀਂ ਮਿਲੂ, ਮਿਹਨਤ
ਠੀਕ ਹੈ। ਆਪ ਇਹ ਹਰ ਵਕਤ ਖੇਤ 'ਚ ਹੀ ਰਹਿੰਦਾ ਹੈ। ਮੈਂ ਮੰਨ ਗਿਆ ਗੱਲ ਥੋੜੀ। ਮੈਂ ਵੀ ਬਾਈ ਜਦੋਂ ਅਸੀਂ ਬਾਈ ਕੋਲੇ ਆਉਂਦੇ ਰਹੇ ਤਾਂ ਬਾਈ ਹਰ ਵਕਤ ਉਹਨਾਂ ਟਾਈਮ ਖੇਤ ਦੇ ਵਿੱਚ ਹੀ ਹੁੰਦਾ ਸੀ ਜਦੋਂ ਵੀ ਸਾਨੂੰ ਇਹ ਮਿਲਿਆਗਾ।
ਹੁੰਦਾ। ਹਾਂ, ਜਦੋਂ ਤੁਹਾਨੂੰ ਮਿਲਦਾ ਸੀਗਾ ਇਹੀ ਚੀਜ਼ ਹੈ।
ਬਿਲਕੁਲ। ਸਭ ਤੋਂ ਵੱਡੀ ਗੱਲ ਹੈ ਵੀ ਜਿਵੇਂ ਬਾਜ਼ਾਰ ਦੇ ਵਿੱਚ ਕੀ ਹੁੰਦਾ ਬਾਈ, ਜਾਂ ਜਿਵੇਂ ਆਪਾਂ ਕਿਹਾ ਵੀ ਜ਼ਿਆਦਾ ਵੱਡੀਆਂ ਫਰਮਾਂ ਜਾਂ ਜਿਹੜੇ ਕਾਰਪੋਰੇਟ ਘਰਾਣਿਆਂ ਦੀਆਂ ਫਰਮਾਂ ਆ ਗਈਆਂ, ਉਹਨਾਂ ਨੇ ਤਾਂ ਮੰਨ ਲਾ ਜਿਵੇਂ ਜਿਹੜੇ ਬੀਜ ਦੀ ਤੇਜ਼ੀ ਆ ਗਈ ਉਹ ਪਤਾ ਨਹੀਂ ਕਿੱਥੋਂ ਕਰ ਭਰ ਭਰ ਕੇ ਦੇ ਦੇਣਾ ਹਨਾ ਉਹਨਾਂ ਨੂੰ।
ਹਾਂ ਹਾਂ, ਉਹ ਚੱਕ ਲੈਣਾ ਕਿੱਥੋਂ। ਹਾਂ, ਹੁਣ ਇਹਨਾਂ ਜਿਵੇਂ ਪੂਸਾ ਚੁਤਾਲੀ ਵਗੈਰਾ ਵੈਰਾਈਟੀਆਂ ਨੇ, ਜਦੋਂ ਸ਼ਾਰਟ ਪੈ ਜਾਂਦੀ ਹੈ ਇਹਦੀ ਸੀਡ ਦੀ, ਇਹ ਸੈਲਰਾਂ 'ਚੋਂ ਚੱਕ ਕੇ ਵੀ ਦੇ ਦਿੰਦੇ ਨੇਗੇ ਵੱਡੇ ਉਹ ਕਰਕੇ।
ਸੈਲਰ ਦੇ ਦਿੰਦੇ ਆ ਬਾਈ, ਦੇ ਦਿੰਦੇ, ਇਹ 'ਚ ਕੋਈ ਸ਼ੱਕ ਨਹੀਂ ਬਾਈ।
ਉਹ ਫਿਰ ਉਹ 'ਚ ਕਿਸਾਨਾਂ ਦਾ ਬਹੁਤ ਮਨ ਨੁਕਸਾਨ ਹੁੰਦਾ ਗਾ, ਕੋਈ ਬੂਝਾ ਕਿਹੜੀ ਆ ਉਹਦਾ ਆ ਗਿਆ ਵੱਢਣ ਵੇਲੇ ਫੇਰ ਉਹ ਉਹ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਤਾਂ ਚੱਕ ਕੇ ਸੈਲਰਾਂ 'ਚੋਂ ਹੀ ਵੇਚ ਦਿੰਦੇ ਨੇ। ਇੱਥੇ ਆਪਾਂ ਨੂੰ ਚੀਜ਼ ਮਿਲੂ ਸੌ ਦੀ ਸੌ ਪਰਸੈਂਟ ਪਿਓਰ।
ਬਿਲਕੁਲ ਬਿਲਕੁਲ। ਠੀਕ ਹੈ।
ਹਾਂ, ਇਹ ਚੀਜ਼ ਦੀ ਮੰਨ ਆਪਾਂ ਗਾਰੰਟੀ।
ਬਿਲਕੁਲ, ਵੀ ਚਾਹੇ ਚੀਜ਼ ਘੱਟ ਹੋਵੇ, ਜਿੰਨੀ ਕੁ ਹੋਊ ਬਾਈ ਕੋਲੇ ਉਨੀ ਕੁ।
ਹਾਂ, ਘੱਟ ਹੋਵੇ ਜਵਾਬ ਦੇ ਦੂ ਵੀ ਬਾਈ ਕਿਸੇ ਹੋਰ ਤੋਂ ਲੈ ਲਓ, ਮੇਰੇ ਕੋਲ ਘੱਟ ਗਈ ਚੱਲ, ਪਰ ਇਹ ਇਹ ਨਹੀਂ ਹੋਊਗਾ ਵੀ ਕਿਸੇ ਮੰਡੀ 'ਚੋਂ ਭਰ ਕੇ ਗੱਟੇ ਲਿਆ ਦੂਗਾ ਬਾਈ ਇਹ।
ਹਾਂ, ਤੇ ਐ ਠੀਕ ਹੈ, ਠੀਕ ਹੈ। ਤੇ ਸਲਾਹ ਸਲੂਹ ਬਾਈ ਪੂਰੀ ਵਧੀਆ ਦਿੰਦਾ?
ਹਾਂ, ਪੂਰੀ ਵੀਰੇ ਪੂਰੀ, ਸਾਰੇ ਪੱਖੋਂ ਕੋਈ
ਠੀਕ ਹੈ। ਤੇ ਐਂ ਤਾਂ ਨਹੀਂ ਹੈਗਾ ਜਿਵੇਂ ਮੰਡੀ ਦੇ ਵਿੱਚ ਬਾਜ਼ਾਰ 'ਚ ਹੁੰਦਾ ਵੀ ਯਾਰ ਕੋਈ ਚੀਜ਼ ਘਟ ਗਈ ਤਾਂ ਵੀ ਬੰਦਾ ਸਟੋਰ ਕਰਕੇ ਕਹੇ ਵੀ ਮੈਂ ਤਾਂ ਵੱਧ ਰੇਟ ਤੇ ਵੇਚੂੰ, ਬਾਅਦ 'ਚ ਵੇਚੂੰ, ਉਹ ਕਰੂੰ?
ਨਹੀਂ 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 ਇਹ ਤਾਂ ਵੀਰ ਨਾਲ ਸਾਰੇ ਜੁੜੇ ਹੋਏ ਨੇ, ਸਾਰੇ ਕਿਸਾਨਾਂ ਨੂੰ ਪਤਾ ਹੀ ਹੈਗਾ ਵੀ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ, ਜਿਹੜੀ ਚੀਜ਼ ਕਹਿ ਉਹ ਚੀਜ਼ ਹੀ ਮਿਲਣੀ ਆ।
ਠੀਕ ਹੈ, ਠੀਕ ਹੈ,
ਕੋਈ ਆ ਕੰਮ ਨਹੀਂ ਹੈਗਾ ਵੀ ਰੇਟ ਬਾਅਦ ਚ, ਪਹਿਲਾਂ ਫੋਨ ਤੇ ਹੋਰ ਦੱਸਤਾ, ਉਰੇ ਆ ਕੇ ਹੋਰ ਦੱਸ, ਇਹ ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਬਾਈ, ਮਿਹਰਬਾਨੀ ਬਾਈ।
ਹਾਂ, ਵੀ ਗਾਰੰਟੀ ਆ ਬਾਈ ਦੀ ਸਾਰੇ ਕਾਸੇ ਦੀ।
ਤੇ ਨਾਲ ਹੁਣ ਬਾਈ ਪਾਲੀ ਬਾਈ ਬੈਠਾ। ਪਾਲੀ ਬਾਈ ਸਤਿ ਸ੍ਰੀ ਅਕਾਲ। ਮੈਂ ਲਾ ਨਾ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ, ਠੀਕ ਜਮਾਂ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਤੇ ਜਿਵੇਂ ਬਾਈ ਤੁਹਾਡਾ ਪਾਰਟਨਰ ਬਾਈ ਦੱਸਦਾ, ਬਾਈ ਦਾ ਸਿਫਤਾਂ ਕਰੀ ਜਾਂਦਾ ਪੂਰੀਆਂ ਹਨਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਗੋਗੇ ਬਾਈ ਬਾਰੇ ਵੀ ਇੱਕ ਸਫਲ ਕਿਸਾਨ ਤਾਂ ਇਹ ਹੈਗਾ ਹੀ ਹੈਗਾ ਹਨਾ, ਜਿਵੇਂ ਆਮ ਲੋਕ ਕਹਿੰਦੇ ਹੁਣ ਇਹ ਸੀਡ ਫਾਰਮ ਦੇ ਵਿੱਚ ਆ ਗਿਆ, ਮੰਨ ਲਾ ਕਿ ਵਪਾਰਕ ਦੁਨੀਆ ਦੇ ਵਿੱਚ ਆ ਗਿਆ, ਤੇ ਉੱਥੇ ਕਿਸਾਨ ਕਿੰਨੇ ਕੁ ਪਰਸੈਂਟ ਭਰੋਸਾ ਕਰ ਸਕਦੇ ਆ?
ਹਾਂਜੀ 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 ਇੱਕ ਸੌ ਇੱਕ ਪਰਸੈਂਟ ਭਰੋਸਾ ਕਰ ਸਕਦਾ ਵੀਰੇ।
ਠੀਕ ਹੈ,
ਜਿੱਥੋਂ ਤੱਕ ਸਾਡਾ ਇਹਨਾਂ ਨਾਲ ਮੇਰੇ ਨਾਲ ਮਿਲਵਰਤਨ ਹੈ ਵੀ ਇਨਸਾਨ ਬਹੁਤ ਵਧੀਆ ਹੈਗਾ, ਇਹਦੀ ਇਹਦੀ ਸੋਚ ਬਹੁਤ ਵਧੀਆ ਵੀਰੇ।
ਠੀਕ ਹੈ, ਠੀਕ ਹੈ,
ਇੱਕ ਤਾਂ ਕਿਸੇ ਨਾਲ ਹੇਰਾ ਫੇਰੀ ਤਾਂ ਮੰਨ ਲਓ ਦੂਰ ਦੀ ਗੱਲ ਹੈ ਜੀ।
ਠੀਕ ਹੈ,
ਮਤਲਬ ਜਿਵੇਂ ਵੀਰ ਨੇ ਕਿਹਾ ਹੈਗਾ ਵੀ ਇਹਨਾਂ ਕੋਲੇ ਜੇ ਨਹੀਂ ਸੀਡ ਹੈਗਾ ਤਾਂ ਇਹ ਜਵਾਬ ਦੇ ਦੇਣਗੇ, ਦੇਣਗੇ ਜੈਨੂਅਲ ਚੀਜ਼ ਜਿਹੜੀ ਦੇਣਗੇ, ਇੱਕ ਨੰਬਰ ਚੀਜ਼ ਦੇਣਗੇ।
ਠੀਕ ਹੈ, ਓਕੇ,
ਅੱਜ ਇਹਨਾਂ ਦਾ ਇਹਨਾਂ ਨੇ ਅੱਧੇ ਕਿੱਲੇ ਤੋਂ ਸਟਾਰਟ ਕਰਿਆ ਜੀ ਪਿਆਜ਼ ਦੀ ਪਨੀਰੀ ਲਾਉਣੀ ਜੀ, ਅੱਜ ਤਿੰਨ ਕਿੱਲੇ ਲਾ ਰਿਹਾ ਜੀ।
ਠੀਕ ਹੈ,
ਇਹ ਲੋਕਾਂ ਇਹਦੇ ਵਿੱਚ ਕੁਝ ਕਲਾ ਹੈਗੀ ਹੈ ਜੀ, ਮਤਲਬ ਕੋਈ ਚੰਗੀ ਚੀਜ਼ ਦੇ ਰਿਹਾ ਲੋਕਾਂ ਨੂੰ, ਤਾਂ ਹੀ ਇਹਨੇ ਆਪਣਾ ਰਕਬਾ ਵਧਾਇਆ ਜੀ।
ਠੀਕ ਹੈ, ਹਾਂ ਬਿਲਕੁਲ,
ਮਤਲਬ ਕਿ ਅੱਗੇ ਲਵੇ ਲਾਉਣੇ ਵਾਲੀਆਂ ਪਨੀਰੀਆਂ ਨਾਲੋਂ ਸਭ ਤੋਂ ਪਹਿਲਾਂ ਵੀਰ ਦੀ ਪਨੀਰੀ ਖਤਮ ਹੋ ਜਾਂਦੀ ਹੈ, ਸਭ ਤੋਂ ਪਹਿਲਾਂ ਸਾਡੇ ਏਰੀਏ 'ਚ ਤਾਂ।
ਠੀਕ ਹੈ,
ਮੰਨ ਕੇ ਚਲੋ ਪਿਆਜ਼ ਦੇ ਵਿੱਚ ਇੱਕ ਨੰਬਰ 'ਤੇ ਕੰਮ ਅੱਜ ਦੇ ਟਾਈਮ 'ਚ ਆਪਣੇ ਗੋਗੇ ਬਾਈ ਦਾ, ਅਤੇ ਉਹ ਸਿਰਫ ਇਹਦੀ ਮਿਹਨਤ ਕਰਕੇ ਹੈਗਾ ਅਤੇ ਇੱਕ ਚੀਜ਼ ਜਿਹੜੀ ਟੌਪ ਦੀ ਚੀਜ਼ ਦਿੰਦਾ ਉਹੀ ਚੀਜ਼ ਮਿਲੂ ਤੁਹਾਨੂੰ ਜਿਹੜੀ ਕਹਿ ਤੀ ਇਹਨੇ।
ਓਕੇ, ਠੀਕ ਹੈ ਬਾਈ, ਜਿਹੜੀ ਕਹਿਤੀ।
ਹਾਂ, ਬਾਕੀ ਅਸੀਂ ਸਾਨੂੰ ਖੁਸ਼ੀ ਬਹੁਤ ਹੈਗੀ ਵੀ ਇਹ ਬੰਦਾ ਹੁਣ ਝੋਨੇ 'ਤੇ ਆਪਣੇ ਕਣਕ ਦੇ ਸੀਡ 'ਤੇ ਵੀ ਇਹ ਮਤਲਬ ਇਹਨੇ ਕੰਮ ਚੱਲ ਸ਼ੁਰੂ ਕਰ ਲਿਆ।
ਬਿਲਕੁਲ ਬਾਈ, ਮਿਹਨਤ ਤੇ ਲੱਗਣਾ ਹੁੰਦੀ ਆ।
ਉਹ ਅਸੀਂ ਵੀ ਕਿਹਾ ਇਹਨਾਂ ਨੂੰ ਵੀ ਜੇ ਅਸੀਂ ਜ਼ੋਰ ਪਾਇਆ ਵੀ ਚਲੋ ਤੁਸੀਂ ਜਾਂ ਤੂੰ ਆਪਣਾ ਕੰਮ ਹਾਈ ਲੈਵਲ 'ਤੇ ਕਰ, ਹੋਰ ਵਧਾ ਕੰਮ ਨੂੰ, ਅਤੇ ਤਾਂ ਇਹਨੇ ਮੈਂ ਬਹੁਤ ਮਿਹਨਤ ਕਰੀ ਹੈਗੀ ਬੰਦੇ ਨੇ, ਅੱਠ ਸੌ ਛੱਬੀ ਸੀਡ, ਜੋ ਵੀ ਚਲੋ ਕਣਕ ਦੇ ਸੀਡ ਆਉਂਦੇ ਹੈਗੇ, ਝੋਨੇ ਦੇ ਜੀ, ਇਹਨਾਂ ਕੋਲੋਂ ਬੇਫਿਕਰ ਹੋ ਕੇ ਅੱਖਾਂ ਮੀਚ ਕੇ ਬੰਦਾ ਲਿਆ ਸਕਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਅਸੀਂ ਤਾਂ ਇੰਨਾ ਕੁ ਕਰ ਸਕਦੇ ਨਾ, ਤਸੱਲੀ ਦੇ ਸਕਦੇ ਹੈਗੇ, ਕਿਉਂਕਿ ਜਿੰਨਾ ਕੁ ਸਾਨੂੰ ਜੁੜੇ ਹੋਏ ਹਾਂ ਅਸੀਂ ਮੰਡੀਆਂ 'ਚ ਵੀ ਅਸੀਂ ਇਕੱਠੇ ਹੁੰਦੇ ਹਾਂ ਜੀ, ਪਰ ਪੂਰਾ ਹੀਰਾ ਬੰਦਾ ਜੀ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਨਹੀਂ ਬਿਲਕੁਲ ਬਾਈ, ਧੰਨਵਾਦ।
ਪਰਮਾਤਮਾ ਇਹਦੇ ਕੰਮ ਨੂੰ ਤਰੱਕੀ ਬਖਸ਼ੇ ਜੀ, ਆਪਾਂ ਤਾਂ ਇਹੀ ਕਹਿੰਦੇ ਹਾਂ।
ਬਿਲਕੁਲ ਜੀ ਬਿਲਕੁਲ। ਪਾਲੀ ਬਾਈ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ। ਤੇ ਨਾਲ ਹੀ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ, ਇਕੱਠ ਦੇਖ ਕੇ ਪਤਾ ਲੱਗ ਜਾਂਦਾ ਵੀ ਬੰਦੇ ਦਾ ਸਹਿਚਾਰ ਪਿੰਡ 'ਚ ਤੇ ਆਲੇ ਦੁਆਲੇ ਕਿੰਨਾ ਕੁ ਜ਼ਿਆਦਾ ਸਹਿਚਾਰ ਆ, ਹਨਾ। ਤੇ ਹੁਣ ਆਪਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਗੋਗੇ ਬਾਈ ਨੂੰ ਪੁੱਛਾਂਗੇ ਦੇਖ ਕੇ ਕਿੱਥੇ ਉਹ ਹੈਗਾ ਵੀ ਬਾਈ ਆਪਣੇ ਕੋਲੇ ਜਿਹੜੀਆਂ ਝੋਨੇ ਦੀਆਂ ਕਣਕ ਦੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇਗੀਆਂ, ਕੀ ਕੀ ਇਹਨਾਂ ਕੋਲੇ ਉਹ ਹੈਗਾ। ਓਏ ਬਾਈ ਗੋਗੇ ਬਾਈ ਦੇ ਫਾਰਮ ਤੇ ਭਰਾਵੋ ਬਾਈ ਇੱਕ ਵੀਰ ਆਇਆ ਹੈਗਾ ਜਿਹੜਾ ਮੌਸਮ ਪੰਜਾਬ ਦਾ ਬਾਈ ਦਾ ਪੇਜ ਹੈਗਾ, ਬਾਈ ਬਲਜਿੰਦਰ ਆਇਆ ਹੈਗਾ, ਤੇ ਬਹੁਤ ਖੁਸ਼ੀ ਹੋਈ ਬਾਈ ਨੂੰ ਮਿਲ ਕੇ। ਭਰਾਵੋ ਸਾਰੇ ਵੀਰ ਖੜੇ ਹੈਗੇ ਹਨਾ, ਦੇਖ ਲਓ ਜਿੰਨੇ ਯਾਰ ਮਿੱਤਰਾ ਹੋਰ ਹੈ, ਤੇ ਆਪਾਂ ਇੱਕ ਫੋਟੋ ਵੀ ਲੈ ਲਈਏ, ਬਹੁਤ ਵਧੀਆ। ਤੇ ਬਾਕੀ ਬਲਜਿੰਦਰ ਬਾਈ ਨਾਲ ਵੀ ਗੱਲਬਾਤ ਕਰਦੇ ਆਂ। ਬਲਜਿੰਦਰ ਬਾਈ ਕੀ ਹਾਲ ਨੇ?
ਬਹੁਤ ਵਧੀਆ ਬਈ, ਬਹੁਤ ਵਧੀਆ।
ਹੋਰ ਠੀਕ ਹੈ, ਚੜ੍ਹਦੀ ਕਲਾ ਬਾਈ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਬਈ।
ਠੀਕ ਹੈ।
ਹਾਂ ਹਾਂ, ਵਧੀਆ ਬਈ।
ਤੇ ਕਿਵੇਂ ਲੱਗਦਾ ਬਾਈ ਜਿਵੇਂ ਕੋਈ ਕਿਸਾਨ ਵੀਰ ਆਪਦੇ ਖੇਤ ਦੇ ਵਿੱਚ ਕੰਮ ਕਰਦਾ ਇਦਾਂ ਹਨਾ, ਤੇ ਵੀ
ਹੂੰ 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 ਬਹੁਤ ਵਧੀਆ ਗੱਲ ਆ ਜੀ, ਮਤਲਬ ਕਿ ਹੋਰ ਵੀ ਕਿਸਾਨਾਂ ਨੂੰ ਇੱਥੇ ਸਹਾਇਤਾ ਮਿਲੂਗੀ। ਨੇੜਿਓਂ ਆਪਾਂ ਨੂੰ ਸੀਡ ਫਾਰਮ ਜਿਹੜਾ ਹਨਾ ਖੁੱਲ੍ਹ ਚੁੱਕਿਆ ਆਪਣੇ ਹਨਾ ਮੌੜ ਨਾਭਾ ਏਰੀਏ ਵਿੱਚ, ਤਾਂ ਲੋਕਾਂ ਨੂੰ ਆਉਣ ਵਾਲੇ ਟਾਈਮ ਵਿੱਚ ਵਧੀਆ ਸਹੂਲਤ ਮਿਲੂ ਇੱਥੋਂ ਬੀਜਾਂ ਦੀ ਜਾਂ ਕੋਈ ਵੀ ਪਨੀਰੀ ਚਾਹੀਦੀ ਆਪਾਂ ਨੂੰ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ। ਹਾਂ ਜੀ ਹਾਂ, ਵੀ ਜ਼ਿਆਦੇ ਕੀ ਆ ਬਾਈ, ਮੰਨ ਲਾ ਜਿਵੇਂ ਕਿਸਾਨ ਪਹਿਲਾਂ ਕਿਸੇ ਕਾਰਪੋਰੇਟ ਕੰਪਨੀ ਤੋਂ ਲੈਂਦੇ ਆ, ਕਿਸੇ ਹੋਰ ਤੋਂ ਲੈਂਦੇ ਆ ਹਨਾ, ਉੱਥੇ ਕਈ ਵਾਰ ਪਤਾ ਵੀ ਨਹੀਂ ਲੱਗਦਾ ਕੀ ਆ ਗਿਆ ਕੀ ਹੋ ਗਿਆ।
ਹਾਂ। ਹੂੰ ਹੂੰ ਹਾਂ, ਬਿਲ ਬਿਲਕੁਲ।
ਕਿਸੇ ਪ੍ਰੋਡਕਟ ਦੀ ਤੇਜ਼ੀ ਆ ਗਈ, ਬੀਜ ਦੀ ਤੇਜ਼ੀ ਆ ਗਈ, ਤਾਂ ਕੋਈ ਸੈਲਰਾਂ ਚੋਂ ਲੋਕ ਕਹਿੰਦੇ ਚੱਕ ਚੱਕ ਕੇ।
ਹਾਂ, ਜਾਂ ਬਈ ਕੰਪਨੀਆਂ ਦੇ ਜਾਲਸਾਜ਼ਾਂ ਦੇ ਕਿਸਾਨ ਵੀਰ ਹੁੰਦੇ ਨੇ, ਜਿਵੇਂ ਕੰਪਨੀ ਵਾਲਿਆਂ ਨੇ ਚੁਕਾਤਾ, ਭਾਵੇਂ ਮਾੜਾ ਵੀ ਆ ਭਾਵੇਂ ਕਿਵੇਂ ਵੀ, ਉਵੇਂ ਕਿਸਾਨ ਬੀਜ ਲੈਂਦੇ ਆ, ਬਾਅਦ ਚ ਘਾਟਾ ਖਾਂਦੇ ਆ।
ਹਾਂ ਬਿਲਕੁਲ ਬਿਲਕੁਲ
ਤਾਂ ਆਪਾਂ ਨੂੰ ਇੱਥੇ ਜਿਹੜਾ ਨਵਾਂ ਇਹ ਸੀਡ ਫਾਰਮ ਖੁੱਲ੍ਹਿਆ ਗਿਆ ਤੇ ਬਹੁਤ ਕਿਸਾਨਾਂ ਨੂੰ ਮਦਦ ਮਿਲੂਗੀ।
ਬਿਲਕੁਲ ਬਾਈ ਬਿਲਕੁਲ।
ਹਾਂ,
ਘੱਟੋ ਘੱਟ ਇੱਥੇ ਪਤਾ ਤਾਂ ਹੈਗਾ ਵੀ ਯਾਰ ਬੰਦਾ ਹਰ ਵਕਤ ਇੱਥੇ ਮੌਜੂਦ ਹੁੰਦਾ ਜਿਹੜਾ ਦਾ ਮਾਲਕ ਹੈ।
ਬਿਲਕੁਲ ਬਿਲਕੁਲ। ਬਾਕੀ ਜਦੋਂ ਕਿਸਾਨ ਨਵਾਂ ਕੰਮ ਕਰਦਾ ਤਾਂ ਉਹ ਬਹੁਤ ਵਧੀਆ ਉਪਰਾਲੇ ਵਾਲਾ ਕੰਮ ਹੀ ਹੁੰਦਾ ਕਿਸਾਨਾਂ ਲਈ ਖਾਸ ਕਰਕੇ।
ਨਾ ਨਾ ਬਿਲਕੁਲ ਬਾਈ ਬਿਲਕੁਲ, ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ ਹਨਾ, ਧੰਨਵਾਦ, ਮਿਹਰਬਾਨੀ, thank you ਬਹੁਤ ਬਹੁਤ।
ਹੂੰ ਹੂੰ।
ਤੇ ਹੁਣ ਮੈਂ ਇੱਕ ਬੇਨਤੀ ਕਰਦਾ ਬਾਈ, ਤੇ ਗੁਰਮੀਤ ਬਾਈ ਆ ਸਾਡਾ ਮਿੱਤਰ, ਤੇ ਬਾਈ ਵੀ ਗੋਗੇ ਬਾਈ ਨਾਲ ਜੁੜੇ ਨੂੰ ਬਹੁਤ ਸਮਾਂ ਹੋ ਗਿਆ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ, ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਬਾਈ ਜਿਵੇਂ ਆਪਾਂ ਕਹੀਏ ਵੀ ਗੋਗੇ ਬਾਈ ਤੇ ਲੋਕ ਭਰੋਸਾ ਬਹੁਤ ਕਰਦੇ ਆ ਹਨਾ, ਤੇ ਉਹਦਾ ਕੀ ਕਾਰਨ ਆ?
ਬਿਲਕੁਲ ਬਾਈ, ਬਿਲਕੁਲ।
ਮੰਨ ਲਓ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਉਹ ਕੀ ਕਾਰਨ ਆ ਵੀ ਲੋਕ ਕਿਉਂ ਭਰੋਸਾ ਕਰਦੇ ਆ?
ਬਾਈ ਮੇਨ ਗੱਲ ਇਹ ਹੈਗੀ, ਜਿਹੜਾ ਜੱਟ ਜ਼ਿਮੀਂਦਾਰ ਬੰਦਾ ਜਿਹੜਾ ਵੀ ਆਪਦੇ ਖੇਤ ਦੇ ਵਿੱਚ ਫਸਲ ਬੀਜਦਾ, ਪਹਿਲੀ ਗੱਲ ਦੱਸੋ ਆਪਦੇ ਖੇਤ 'ਚ ਕੋਈ ਮਾੜੀ ਬੀਜੂਗਾ?
ਹਾਂਜੀ, ਜਮੀ ਨਹੀਂ ਬੀਜਦਾ ਬਾਈ,
ਤੁਸੀਂ ਸੁੱਖੀ ਆਪਦੇ ਖੇਤ 'ਚ ਜੋ ਬੀਜੋਗੇ ਮਾੜਾ ਬੀਜੋਗੇ? ਜਿਹੜਾ ਤੁਸੀਂ ਆਪਦੇ ਬੀਜੋਗੇ ਜੇ ਉਹੀ ਲੋਕਾਂ ਨੂੰ ਦਿਓਗੇ ਤਾਂ ਮਾੜਾ ਕਿਵੇਂ ਹੋਊਗਾ?
ਕੁਛ ਨਹੀਂ, ਜਮੀ ਨਹੀਂ ਬੀਜਦੇ। ਸਹੀ ਗੱਲ ਹੈ।
ਜੇ ਆਪਦੇ ਖੇਤ 'ਚ ਬੀਜ ਕੇ ਸਾਨੂੰ ਦਿੰਦਾ, ਜੇ ਤਾਂ ਇਹਦੇ ਲਾਸ ਹੋਊਗਾ ਤਾਂ ਫਿਰ ਸਾਡੇ ਵੀ ਹੋਊਗਾ।
ਹਾਂ ਬਿਲਕੁਲ, ਹਾਂ
ਲਾਸ ਤਾਂ ਕੋਈ ਕਰਾਉਣਾ ਨਹੀਂ ਚਾਹੁੰਦਾ। ਇਹ ਆਪਦੇ ਖੇਤ ਦੇ ਵਿੱਚ ਬੀਜਦਾ ਉਹ ਫਸਲ, ਉਹੀ ਫਸਲ ਇਹ ਦਿੰਦਾ ਗਾਹਾਂ ਬੀਜ ਦਿੰਦਾ ਲੋਕਾਂ ਨੂੰ।
ਠੀਕ ਹੈ,
ਜਿਵੇਂ ਹੁਣ ਪਿਆਜ਼ ਦਾ ਕੰਮ ਹੈ ਇਹਦਾ, ਐਲ ਟਵੰਟੀ ਏਟ ਬੀਜਦਾ ਇਹ, ਪੀ ਆਰ ਓ ਸੈਵਨ ਲਾਉਂਦਾ ਇਹ, ਹਰ ਤਰ੍ਹਾਂ ਦੇ ਬ੍ਰਾਂਡ ਲਾਉਂਦਾ ਇਹ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਇਹ ਪਹਿਲਾ ਬੰਦਾ ਹੈਗਾ ਜਿਹੜਾ ਬੀਜ ਦੱਸ ਕੇ ਦਿੰਦਾ ਵੀ ਮੇਰੇ ਕੋਲੇ ਆਹ ਸੀਡ ਹੈ, ਆਹ ਕੰਪਨੀ ਹੈ, ਆਹ ਨਾਮ ਹੈ, ਆਹ ਇਹਦਾ ਬਿੱਲ ਹੈ, ਆਹ ਇਹਦਾ ਲੋਟ ਨੰਬਰ ਹੈ, ਆਹ ਇਹਦਾ ਬੈਚ ਨੰਬਰ ਹੈ।
ਹਾਂ ਬਿਲਕੁਲ ਬਾਈ ਬਿਲਕੁਲ।
ਇਹ ਨਹੀਂ ਕਹਿੰਦਾ ਵੀ ਇਹ ਗੂੜਾ ਲਾਲ ਹੈ ਜੀ, ਇਹ ਫਿੱਕਾ ਲਾਲ ਹੈ ਜੀ, ਇਹ ਕਾਲਾ ਹੈ, ਹਾਂ ਉਹ ਨਹੀਂ ਕੋਈ ਗੱਲ।
ਹਾਂ ਆ ਵੀ ਜਾਂ ਵੀ ਮੇਰਾ ਆਪਦਾ ਬਣਾਇਆ ਪਿਆ ਹੈ।
ਹੁਣ ਕਣਕ ਦੇ ਵਿੱਚ ਬਾਈ ਨੇ ਤੁਸੀਂ ਗੱਲ ਦੇਖੋ ਵੀ ਜਿੰਨੀਆਂ ਕਣਕ ਦੀਆਂ ਵੈਰਾਈਟੀਆਂ ਇਹ ਬੰਦੇ ਨੇ ਐਮਓਯੂ ਸਾਈਨ ਕੀਤੇ ਆ, ਯੂਨੀਵਰਸਿਟੀ ਨਾਲ ਕੀਤੇ ਆ, ਹੋਰ ਕੀਤੇ ਆ।
ਹਾਂ ਹਾਂਜੀ
ਦਰਮਿਆਨਾ ਕਿਸਾਨ ਹੋਣ ਦੇ ਬਾਵਜੂਦ ਬਾਈ ਨੇ ਐਡਾ ਸੋਹਣਾ ਕੰਮ ਕੀਤਾ ਗਾ।
ਹਾਂਜੀ
ਇਹਨੇ ਕਣਕ ਦੇ ਉੱਤੇ ਜਿਹੜੀ ਆਪਦੇ ਝੋਨੇ ਤੇ ਜਾਂ ਕਣਕ ਦੇ ਸੀਡ ਤੇ ਕੰਮ ਕੀਤਾ ਗਾ, ਇਹ ਰੌਕਿੰਗ ਕਰਨ ਜਾਂਦਾ ਰਿਹਾ ਖੇਤਾਂ 'ਚ।
ਹਾਂਜੀ।
ਚੱਲ ਸਾਡਾ ਤਾਂ ਇਹ ਮਿੱਤਰ ਹੈ।
ਠੀਕ ਹੈ।
ਤੁਸੀਂ ਜਿਨ੍ਹਾਂ ਦੇ ਆਂਢੀ ਗੁਆਂਢੀ ਖੇਤਾਂ ਦੇ ਵਿੱਚ ਇਹ ਰੌਕਿੰਗ ਜਿੱਥੇ ਨੇ ਆਪਦੀ ਫਸਲ ਬਿਜਾਈ ਸੀ, ਉਹ ਤੁਸੀਂ ਦੇਖ ਕੇ ਆਓ ਵੀ ਇਹ ਬੰਦੇ ਨੇ ਕੱਲਾ ਕੱਲਾ ਪਲਾਂਟ, ਕੱਲੀ ਕੱਲੀ ਬੱਟ, ਕੱਲਾ ਕੱਲਾ ਡੋਲ ਚੈੱਕ ਕੀਤਾ ਵੀ ਯਾਰ ਇਹਦੇ ਵਿੱਚ ਕੋਈ ਵਾਇਰਸ ਤਾਂ ਨਹੀਂ ਆਇਆ, ਕਿਹੜਾ ਝੋਨਾ ਲੈਣਾ ਕਿਹੜਾ ਨਹੀਂ ਲੈਣਾ।
ਠੀਕ ਹੈ। ਠੀਕ ਹੈ।
ਮੰਨ ਲਓ ਇੱਕ ਝੋਨੇ 'ਚ ਕੋਈ ਪ੍ਰੋਬਲਮ ਆ ਗਈ, ਇਹਨੇ ਜਵਾਬ ਦੇਤਾ ਵੀ ਯਾਰ ਆਪਾਂ ਇਹ ਝੋਨਾ ਆਪਾਂ ਸੀਡ ਵਾਸਤੇ ਰੱਖਣਾ ਨਹੀਂ।
ਠੀਕ ਹੈ। ਰੱਖਣਾ ਨਹੀਂ ਹੈਗਾ।
ਕਿੱਡਾ ਵੱਡਾ ਜਿਗਰਾ ਬਾਈ।
ਬਿਲਕੁਲ ਬਾਈ, ਬਿਲਕੁਲ
ਨਹੀਂ ਅਗਲਾ ਕਹਿੰਦਾ ਗ੍ਰੈਂਡ ਕਰਾ ਦਾਂਗੇ, ਵਿੱਚ ਹੀ ਲੰਘ ਜੂਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਇਹ ਬਾਈ ਬੰਦਾ ਯਾਰ ਕਦੇ ਵੀ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦਾ।
ਬਿਲਕੁਲ।
ਘਾਟਾ ਖਾ ਲੂਗਾ ਪਰ ਸੀਡ ਨਾਲ ਸਮਝੌਤਾ ਨਹੀਂ ਕੀਤਾ ਜ਼ਿੰਦਗੀ 'ਚ ਕਦੇ ਨੇ ਬੰਦੇ ਨੇ ਨਾ ਹੀ ਆਪ।
ਹੂੰ। ਬਿਲਕੁਲ। ਇਸੇ ਕਰਕੇ ਲੋਕ ਪਸੰਦ ਕਰਦੇ ਆ।
ਪਹਿਲੀ ਗੱਲ ਇਹ ਮਾੜਾ ਬੀਜਦਾ ਨਹੀਂ ਤੇ ਮਾੜਾ ਵੇਚਦਾ ਨਹੀਂ।
ਵੇਚਦਾ ਨਹੀਂ, ਸਹੀ ਗੱਲ ਆ।
ਹਾਂ, ਰੇਟ ਤੁਹਾਨੂੰ ਕਹਿ ਦੂਗਾ ਵੀ ਬਾਈ ਇਸ ਰੇਟ ਲੱਗੂਗਾ, ਪਰ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦਾ।
ਬਿਲਕੁਲ।
ਆਪਣਾ ਬਾਈ ਜੀ ਇਹ ਬੰਦੇ ਨਾਲ ਬਾਹ ਹੈਗਾ ਗਾ ਵੀਹ ਸਾਲ ਦਾ, ਵੀਹ ਸਾਲ ਹੋ ਗਏ ਮੈਨੂੰ।
ਅੱਛਾ। ਠੀਕ ਹੈ।
ਮੈਨੂੰ ਸਭ ਤੋਂ ਪਹਿਲਾਂ ਇਸ ਕੰਮ 'ਚ ਲਿਆਉਣ ਵਾਲਾ, ਇਹ ਪਿਆਜ਼ ਦੀ ਫਸਲ ਲਵਾਉਣ ਵਾਲਾ, ਮੈਂ ਦੋ ਤਿੰਨ ਕਿੱਲੇ ਪਿਆਜ਼ ਲਾਉਣ ਲੱਗਿਆ ਇਹ ਬੰਦੇ ਦੀ ਬਦੌਲਤ।
ਠੀਕ ਹੈ। ਅੱਛਾ।
ਲੋਕ ਤਾਂ ਕਨਾਲ ਕਿਸੇ ਨੇ ਵਿਸਵਾ, ਕਿਸੇ ਨੇ ਦੋ ਵਿਸਵੇ ਲਾਉਣੇ ਆ, ਮੈਨੂੰ ਇਹਨੇ ਦੋ ਕਿੱਲੇ ਪਿਆਜ਼ ਲਵਾਇਆ ਸੀ।
ਹਾਂਜੀ। ਠੀਕ ਹੈ।
ਹਾਂ, ਤੇ ਮੈਨੂੰ ਇਹਨੇ ਕਿਹਾ ਸੀਗਾ ਵੀ ਜਿਹੜੀ ਵੀ ਚੀਜ਼ ਦੀ ਲੋੜ ਹੋਈ, ਫਿਰ ਇਹਨੇ ਮੈਨੂੰ ਭਿੰਡੀ ਲਵਾਈ ਸੀ ਕਿੱਲਾ ਕਿੱਲਾ, ਵਾਟਰਮੈਲਨ ਆਪਾਂ ਲਾਇਆ ਸੀਗਾ ਸੈਂਚਰੀ, ਉਹ ਵੀ ਇਹ ਬੰਦੇ ਤੋਂ ਨੌਲੇਜ ਲੈ ਕੇ।
ਅੱਛਾ। ਠੀਕ ਹੈ। ਠੀਕ ਹੈ।
ਠੀਕ ਹੈ, ਇਹ ਬੰਦੇ ਨੇ ਮੈਨੂੰ ਜ਼ਿੰਦਗੀ 'ਚ ਕਦੇ ਵੀ ਗਲਤ ਗਾਈਡ ਨਹੀਂ ਕੀਤਾ। ਮੈਨੂੰ ਕੀ ਕਿਸੇ ਅਣਜਾਣ ਨੂੰ, ਤੁਸੀਂ ਅਨਨੋਨ ਬੰਦਾ ਕਾਲ ਕਰ ਲਿਓ, ਇਹ ਬੰਦੇ ਨੂੰ ਫੋਨ ਕਰ ਲਿਓ।
ਹਾਂ,
ਆਪਾਂ ਗੱਲ ਕਹਿੰਦੇ ਅਣ ਹਾਂ ਅਨਨੋਨ ਬੰਦਾ ਫੋਨ ਕਰਕੇ ਤੋਂ ਕਿਸੇ ਫਸਲ ਬਾਰੇ ਜਾਣਕਾਰੀ ਲੈ ਲਿਓ, ਇਹ ਤੁਹਾਨੂੰ ਮਿਸਗਾਈਡ ਨਹੀਂ ਕਰੂਗਾ ਵੀ ਬਾਈ ਫਲਾਨਾ ਲਿਫਾਫਾ, ਫਲਾਨਾ ਝੋਲਾ, ਫਲਾਨਾ ਬੀਆ ਦੇਖ ਕੇ ਦੱਸੂ।
ਮੰਨ ਲਓ ਤੁਸੀਂ ਜੇ ਕਿਸੇ ਨੇ ਤਜਰਬਾ ਹੀ ਦੇਖਣਾ ਹੋਇਆ। ਹਾਂ,
ਇਹ ਤੁਹਾਨੂੰ ਮੂੰਹ ਤੇ ਕਹਿ ਦੂਗਾ ਵੀ ਬਾਈ ਜੀ ਆਹ ਹੈਗਾ।
ਆਹ ਸਹੀ ਗੱਲ ਆ ਬਾਈ, ਬਿਲਕੁਲ ਬਾਈ। ਸਭ ਤੋਂ ਵੱਡੀ ਗੱਲ ਕੀ ਆ ਬਾਈ ਵੀ ਦੇਸੀ ਬੰਦਾ, ਸਾਫ ਸੁਥਰਾ ਬੰਦਾ ਹਨਾ।
ਬਿਲਕੁਲ
ਬਿਲਕੁਲ, ਬਾਬੇ ਨਾਨਕ ਨੂੰ ਮੰਨਣ ਵਾਲਾ ਬੰਦਾ। ਐ ਨਹੀਂ ਹੈਗਾ ਵੀ ਵਿੱਚ ਬੰਦੇ ਵੀ ਹੋਰ ਵੀ ਬਾਬੇ ਨਾਨਕ ਨੂੰ ਮੰਨਦੇ ਆਗੇ, ਪਰ ਉਹ ਇਕੱਲੇ ਬਾਬੇ ਨਾਨਕ ਦੀ ਗੱਲ ਇਕੱਲੇ ਲੰਗਰਾਂ ਤੱਕ ਸੀਮਤ ਰੱਖ ਦਿੰਦੇ ਆ, ਬਾਬੇ ਨਾਨਕ ਦੀਆਂ ਰਾਸੀਆਂ ਵਾਲੀ ਗੱਲ ਭੁੱਲ ਜਾਂਦੇ ਆ ਵੀ ਜੇ ਆਪਦੇ ਕੋਲੇ ਗਿਆਨ ਆ ਤਾਂ ਉਹ ਵੀ ਲੋਕਾਂ ਨੂੰ ਦੱਸੀਏ ਹਨਾ।
ਬਿਲਕੁਲ ਬਾਈ ਜੀ, ਇਹ ਬੰਦੇ ਨੇ ਕਿਸਾਨਾਂ ਨੂੰ ਬਾਂਹ ਫੜ ਕੇ ਤੋਰਿਆ, ਫਸਲਾਂ ਉਗਵਾਈਆਂ, ਬਿਜਾਈਆਂ, ਬੀਜ ਦਿੱਤੇ ਹੈਗੇ, ਬੀਜ ਬਾਰੇ ਨੌਲੇਜ ਦਿੰਦਾ, ਸਪਰੇਹਾਂ ਰੇਹਾਂ ਬਾਰੇ ਨੌਲੇਜ ਦਿੰਦਾ ਵੀ ਆਹ ਕਰਨੀ ਆ ਨਹੀਂ ਕਰਨੀ।
ਹਾਂ ਬਿਲਕੁਲ।
ਇਹ ਘੱਟ ਖਰਚੇ ਤੇ ਵੱਧ ਕਮਾਈ ਕਰਨ ਦਾ ਗੁਣ ਸਿਖਾਉਂਦਾ ਹੈ।
ਹਾਂ ਜੀ ਬਿਲਕੁਲ, ਵੀ ਇੱਕ ਮੱਧ ਵਰਗੀ ਜ਼ਿਮੀਂਦਾਰ ਆ ਜਿਹੜਾ ਉਹ ਕਿਵੇਂ ਕਾਮਯਾਬ ਹੋ ਸਕਦਾ ਹਨਾ, ਉਹ ਗੁਣ ਨੇ।
ਠੀਕ ਹੈ ਬਾਈ ਜੀ, ਬਹੁਤ ਹੀ ਦਰਮਿਆਨਾ ਕਿਸਾਨ ਆ ਜਿਹੜੇ ਬੰਦੇ ਨੇ ਸੀਡ ਪ੍ਰੋਡਿਊਸਿੰਗ ਪਲਾਂਟ ਲਾਉਣਾ, ਨਾ ਮਾਤਰ ਪੜ੍ਹਿਆ ਬੰਦਾ, ਠੀਕ ਹੈ, ਤੇ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ
ਯੂਨੀਵਰਸਿਟੀ ਦੇ ਕੱਲੀ ਕੱਲੀ ਚੀਜ਼ ਬਾਰੇ ਬੰਦੇ ਨੂੰ ਨੌਲੇਜ ਹੈ।
ਬਿਲਕੁਲ।
ਹਾਂਜੀ, ਹਾਂ ਬਿਲਕੁਲ।
ਡਾਕਟਰਾਂ ਦੇ ਨਾਮ ਵਾਲੇ ਜਾਣਦੇ ਬਾਈ ਵੀ ਫਲਾਨਾ ਡਾਕਟਰ ਆਹ ਫਲਾਨਾ ਆਹ। ਬਿਲਕੁਲ ਬਾਈ ਬਿਲਕੁਲ। ਤੇ ਹੁਣ ਬਾਈ ਆਪਾਂ ਬਾਹਲੀ ਲੰਬੀ ਗੱਲ ਨਾ ਲਿਆਈਏ, ਤੇ ਜਿਵੇਂ ਬਾਈ ਨੇ ਵੀ ਕਿਹਾ, ਤੁਸੀਂ ਦੇਖੋ ਬਾਈ ਵੀ ਆਪਦੇ ਇੱਕ ਆਮ ਪਰਿਵਾਰ ਦੇ ਵਿੱਚ ਜੰਮਿਆ ਹੋਇਆ ਬੰਦਾ, ਉਹਨੇ ਸੀਡ ਫਾਰਮ ਉਹ ਕਰਨਾ ਹਨਾ। ਤੇ ਬਾਈ ਗੁਰਮੀਤ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਬਾਈ।
Thank you brother, thank you, thank you.
ਤੇ ਨਾਲ ਹੀ ਅਰਦਾਸ ਵੀ ਹੋਣ ਲੱਗੀ ਬਾਈ ਇਸ ਤੋਂ ਬਾਅਦ, ਤੇ ਬਾਕੀ ਅਰਦਾਸ ਦੇ ਵਿੱਚ ਹਾਜ਼ਰੀ ਲਵਾਉਣਾ ਤੇ ਗੋਗੇ ਬਾਈ ਨਾਲ ਗੱਲ ਕਰਾਵਾਂਗੇ ਭਰਾਵੋ ਵੀ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ। ਬਾਕੀ ਜਿਵੇਂ ਬਾਈ ਗੁਰਮੀਤ ਨੇ ਦੱਸੀ ਆ ਨਾ ਗੱਲ ਵੀ ਤੁਸੀਂ ਕੋਈ ਚੀਜ਼ ਇਹ ਤੋਂ ਲਓ ਚਾਹੇ ਨਾ ਲਓ, ਜਾਣਕਾਰੀ ਵਾਸਤੇ ਵੀ ਫੋਨ ਲਾ ਸਕਦੇ ਹੋ, ਤੁਹਾਨੂੰ ਜਾਣਕਾਰੀ ਵੀ ਦੇਊਗਾ। ਇਹ ਨਹੀਂ ਕਹੂਗਾ ਵੀ ਤੈਂ ਕਿਹੜਾ ਮੈਥੋਂ ਬੀਜ ਲੈਤਾ, ਤੈਂ ਕਿਹੜਾ ਮੈਥੋਂ ਉਹ ਕੀਤਾ।